ਇੱਥੇ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਕਈ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ ਨੇ ਜਿਹੜੇ ਉਹ ਖੜ੍ਹੇ ਕਰ ਦਿੱਤੇ ਨੇ। ਪੰਜਾਬ ਦੇ ਟੂਰਿਸਟ ਜੇਕਰ ਇੱਥੇ ਆਉਂਦੇ ਨੇ ਤਾਂ ਕੀ ਉਹ ਇੱਥੇ ਸੇਫ ਨੇ ਜਾਂ ਨਹੀਂ? ਪੰਜਾਬ ਦੇ ਹੀ ਇੱਕ ਫਗਵਾੜਾ ਦੇ ਰਹਿਣ ਵਾਲੇ ਨੌਜਵਾਨ ਦੀ ਹਿਮਾਚਲ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਗਿਆ, ਉਸ ਦੁਕਾਨ ਤੇ, ਉਸ ਪੁਆਇੰਟ ਤੇ ਅਸੀਂ ਮੌਜੂਦ ਹਾਂ। ਦੁਕਾਨਦਾਰ ਦੇ ਨਾਲ ਮਿਲ ਕੇ ਜਿਹੜੇ ਲੋਕਲ ਕੁਝ ਹੋਰ ਵੀ ਦੁਕਾਨਦਾਰ ਸੀ ਜਿਹਨੂੰ ਮੌਬ ਦੇ ਵਿੱਚ ਸੀ, ਤਾਂ ਉਹਨਾਂ ਦੇ ਵੱਲੋਂ ਕੁੱਟ-ਕੁੱਟ ਕੇ ਉਸ ਦੀ ਹੱਤਿਆ ਜਿਹੜੀ ਕਰ ਦਿੱਤੀ ਗਈ।
ਜੇ ਪ੍ਰਸ਼ਾਸਨ ਸਾਡੇ ਲੋਕਾਂ ਦੀ ਮਦਦ ਨਹੀਂ ਕਰੇਗਾ ਤੇ ਬੜਾ ਗਲਤ ਪ੍ਰਭਾਵ ਪਏਗਾ ਕਿ ਇਹ ਟੂਰਿਸਟ ਸਾਡਾ ਇੱਥੋਂ ਆਉਣਾ ਬੰਦ ਹੋ ਜਾਏਗਾ।
ਜੇ ਸਾਨੂੰ ਪਤਾ ਲੱਗਦਾ ਤੇ ਆਪਾਂ ਇੱਥੇ ਨਹੀਂ ਆਉਣਾ। ਜੇ ਇੰਨੀ ਦੁਨੀਆ ਆਉਂਦੀ, ਇੰਨਾ ਟੂਰਿਸਟ ਆਉਂਦਾ, ਇਹਨਾਂ ਦਾ ਕਿੰਨਾ ਵਧੀਆ ਖਰਚਾ ਚੱਲਣ ਦਾ। ਜੇ ਇੱਥੇ ਆਏਗਾ ਕੋਈ ਨਹੀਂ ਤਾਂ ਕਿਸ ਤਰ੍ਹਾਂ ਚੱਲੇਗਾ ਕੰਮ? ਫਿਰ ਕਿੱਦਾਂ ਖਰਚਾ ਚੱਲੇਗਾ ਇਹਨਾਂ ਦਾ?
ਤਾਂ ਇਸ ਵਕਤ ਅਸੀਂ ਮੌਜੂਦ ਹਾਂ ਹਿਮਾਚਲ ਪ੍ਰਦੇਸ਼ ਦੇ ਉਸ ਟੂਰਿਸਟ ਪਲੇਸ ਦੇ ਉੱਤੇ ਜਿੱਥੇ ਪੰਜਾਬ ਦੇ ਲੋਕ ਹਫਤੇ ਦੇ ਵਿੱਚ ਗਰਮੀਆਂ ਦੇ ਵਿੱਚ ਅਕਸਰ ਇੱਥੇ ਆਉਂਦੇ ਨੇ। ਖਾਸ ਤੌਰ ਤੇ ਅੰਮ੍ਰਿਤਸਰ, ਜਲੰਧਰ ਦੀ ਗੱਲ ਕੀਤੀ ਜਾਵੇ, ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਸ਼ਨੀ ਐਤਵਾਰ ਤਾਂ ਇੱਥੇ ਹੁੰਦੇ ਨੇ, ਪਰ ਗਰਮੀਆਂ ਤਕਰੀਬਨ ਇੱਥੇ ਬਿਤਾਉਂਦੇ ਨੇ। ਤਾਂ ਇੱਕ ਵੱਡਾ ਟੂਰਿਸਟ ਪਲੇਸ ਹੈ, ਠੰਡੀ ਥਾਂ ਹੈ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ ਅਗਲੇ ਪਾਸੇ McLeodGanj ਤੇ ਭਾਸਕੂਨਾਥ। ਭਾਸਕੂਨਾਥ ਦੇ ਵਿਖੇ ਜਿੱਥੇ ਰੋਜ਼ਾਨਾ ਰੋਜ਼ ਪੰਜਾਬ ਤੋਂ ਟੂਰਿਸਟ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ ਜਿਵੇਂ ਗਰਮੀਆਂ ਦੇ ਮੌਸਮ ਦੇ ਵਿੱਚ। ਪਰ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਕਈ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ ਨੇ ਜਿਹੜੇ ਉਹ ਖੜ੍ਹੇ ਕਰ ਦਿੱਤੇ ਨੇ ਕਿ ਪੰਜਾਬ ਦੇ ਟੂਰਿਸਟ ਜੇਕਰ ਇੱਥੇ ਆਉਂਦੇ ਨੇ ਤਾਂ ਕੀ ਉਹ ਇੱਥੇ ਸੇਫ ਨੇ ਜਾਂ ਨਹੀਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਹੀ ਇੱਕ ਫਗਵਾੜਾ ਦੇ ਰਹਿਣ ਵਾਲੇ ਨੌਜਵਾਨ ਦੀ ਹਿਮਾਚਲ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਗਿਆ। ਉਸ ਦੁਕਾਨ ਤੇ, ਉਸ ਪੁਆਇੰਟ ਤੇ ਅਸੀਂ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਉਹ ਕਾਫੀ ਸ਼ਾਪ ਦੇਖ ਸਕਦੇ ਹੋ ਜਿਹੜੀ ਬੰਦ ਪਈ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਜਿਹੜੀ ਗ੍ਰਿਫਤਾਰ ਇਹਨਾਂ ਨੂੰ ਪੁਲਿਸ ਨੇ ਕਰ ਲਿਆ ਹੈ। ਪਰ ਇੱਥੇ ਨਵਦੀਪ ਸਿੰਘ ਦੇ ਨੌਜਵਾਨ ਦੀ, ਜਿਹੜਾ ਨਵਦੀਪ ਸਿੰਘ ਨਾਮ ਦਾ ਨੌਜਵਾਨ ਸੀ, ਇਸ ਦੀ ਜਿਹੜੀ ਇੱਥੋਂ ਦੇ ਸਥਾਨਕ ਦੁਕਾਨਦਾਰ ਦੇ ਨਾਲ ਮਿਲ ਕੇ ਜਿਹੜੇ ਲੋਕਲ ਕੁਝ ਹੋਰ ਵੀ ਦੁਕਾਨਦਾਰ ਸੀ ਜਿਹਨੂੰ ਮੌਬ ਦੇ ਵਿੱਚ ਸੀ, ਤਾਂ ਉਹਨਾਂ ਦੇ ਵੱਲੋਂ ਕੁੱਟ-ਕੁੱਟ ਕੇ ਉਸ ਦੀ ਹੱਤਿਆ ਜਿਹੜੀ ਕਰ ਦਿੱਤੀ ਗਈ। ਨਵਦੀਪ ਸਿੰਘ ਜੋ ਫਗਵਾੜੇ ਦਾ ਰਹਿਣ ਵਾਲਾ ਸੀ ਤੇ ਇੱਕ ਬੱਚੇ ਦਾ ਜਿਹੜਾ ਉਹ ਬਾਪ ਦੱਸਿਆ ਜਾ ਰਿਹਾ ਹੈ। ਤਾਂ ਇਹ ਜਿਹੜੀ ਜੋ ਕਾਫੀ ਸ਼ਾਪ ਦਾ ਓਨਰ, ਉਹਨਾਂ ਨੇ ਜਿਹੜੇ ਬਿਆਨ ਦਿੱਤੇ ਕਿ ਉਸ ਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਕਿ ਹਾਲਾਂਕਿ ਇੱਕ ਕੋਲਡ ਡਰਿੰਕ ਦੀ ਬੋਤਲ ਤੋਂ ਜਿਹੜਾ ਇਹ ਝਗੜਾ ਵਧਿਆ, ਤਾਂ ਦੁਕਾਨਦਾਰ ਦੇ ਮੁਤਾਬਕ ਜੋ ਇੱਥੋਂ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਉਸਨੇ ਟੂਰਿਸਟ ਨੇ ਕੋਲ ਜਿਹੜੀ ਕਥਿਤ ਤੌਰ ਦੇ ਉੱਤੇ ਇੱਕ ਸ਼ਰਾਬ ਦੀ ਬੋਤਲ ਸੀ, ਪਰ ਜੋ ਨਵਦੀਪ ਸਿੰਘ ਦੇ ਸਾਥੀ ਸੀ ਉਹਨਾਂ ਨੇ ਇਸ ਗੱਲ ਨੂੰ ਗਲਤ ਕਿਹਾ। ਉਹਨਾਂ ਨੇ ਕਿਹਾ ਕਿ ਸਵੇਰ 10 ਵਜੇ ਦਾ ਸਮਾਂ ਸੀ ਤੇ 10 ਵਜੇ ਕੋਈ ਵੀ ਜਿਹੜਾ ਦਾਰੂ ਜਿਹੜਾ ਉਹ ਨਹੀਂ ਲਿਆਉਂਦਾ। ਤਾਂ ਉਸ ਤੋਂ ਬਾਅਦ ਜਿਹੜੀ ਜੋ ਕਿ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਇੱਕ ਮਿਸਟੇਕ ਸੀਗੀ ਜਿਹੜੀ ਕੋਲਡ ਡਰਿੰਕ ਮਿਸਟੇਕ ਜਿਹੜੀ ਗਲਤਫਹਿਮੀ ਆਪਸ ਦੇ ਵਿੱਚ ਹੋ ਗਈ, ਜਿਸ ਕਰਕੇ ਦੋਵਾਂ ਦੇ ਵਿੱਚ ਝਗੜਾ ਹੋ ਗਿਆ, ਕਿਉਂਕਿ ਦੁਕਾਨਦਾਰ ਜਿਹੜੇ ਉਹਨਾਂ ਦਾ ਕਹਿਣਾ ਹੈ ਕਿ ਉਹ ਸ਼ਰਾਬ ਦੀ ਬੋਤਲ ਉਹਨਾਂ ਦੇ ਕੋਲ ਸੀ ਤਾਂ ਉਹਨਾਂ ਨੇ ਸ਼ਰਾਬ ਪੀਣ ਤੋਂ ਵਰਜਿਆ, ਜਦ ਕਿ ਨਵਦੀਪ ਸਿੰਘ ਦੇ ਜਿਹੜੇ ਸਾਥੀ ਸੀ ਜਾਂ ਉਸਦੇ ਜਿਹੜੇ ਪਰਿਵਾਰਕ ਮੈਂਬਰ ਜੋ ਉਸਦੇ ਸਾਥੀ ਸੀ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਅਜਿਹੀ ਕੋਈ ਵੀ ਗੱਲ ਜਿਹੜੀ ਹੈ ਨਹੀਂ ਕੀਤੀ। ਤਾਂ ਇਹ ਭਾਗਸੂਨਾਥ ਦੀ ਘਟਨਾ ਹੈ ਜਿੱਥੇ ਫਗਵਾੜਾ ਤੋਂ ਨੌਜਵਾਨ ਆਇਆ ਸੀ ਤੇ ਕਾਫੀ ਸ਼ਾਪ ਦੇ ਉੱਤੇ ਉਸ ਨੂੰ ਸਥਾਨਕ ਜਿਹੜੇ ਦੁਕਾਨਦਾਰ ਸੀ ਉਹਨਾਂ ਨੇ ਉਸ ਦੀ ਮਾਰ ਕੁਟਾਈ ਕਰਕੇ ਜਿਹੜਾ ਹੱਤਿਆ ਕਰ ਦਿੱਤੀ ਗਈ। ਤਾਂ ਕੇਸ ਜਿਹੜਾ ਹੈ ਉਹ ਦਰਜ ਹੋਇਆ ਹੈ ਜੇਰੇ ਦਫਾ 302, 34, 147, 149 IPC ਦੇ ਤਹਿਤ ਤੇ ਧਰਮਸ਼ਾਲਾ ਦੇ ਵਿੱਚ McLeodGanj ਦੇ ਵਿੱਚ ਹੀ ਕੇਸ ਜਿਹੜਾ ਦਰਜ ਹੋਇਆ ਹੈ। ਤਾਂ ਨਵਦੀਪ ਸਿੰਘ ਜਿਹੜਾ ਜੋ ਕਿ FIR ਦੇ ਮੁਤਾਬਕ ਜੋ ਜਾਣਕਾਰੀ ਜਿਹੜੀ ਮਿਲੀ ਹੈ ਕਿ ਕਥਿਤ ਤੌਰ ਦੇ ਉੱਤੇ ਜਦੋਂ ਸਵੇਰੇ ਅੱਜ ਤੋਂ ਤਕਰੀਬਨ 5 ਦਿਨ ਪਹਿਲਾਂ ਜਦੋਂ ਇੱਥੇ ਪਹੁੰਚਿਆ ਆਪਣੇ ਸਾਥੀਆਂ ਦੇ ਨਾਲ, ਤਾਂ ਇੱਥੇ ਉਹਨਾਂ ਨੇ ਨਾਸ਼ਤਾ ਕਰਨ ਦੇ ਲਈ ਪਹੁੰਚਿਆ ਸੀ, ਤਾਂ ਇਸ ਜਗ੍ਹਾ ਦੇ ਉੱਤੇ ਉਸ ਦਾ ਜਿਹੜਾ ਝਗੜਾ ਹੋ ਗਿਆ। 11 ਵਜੇ ਦੀ ਘਟਨਾ ਹੈ ਤੇ ਉਸਨੇ ਜਿਹੜੀ ਕਾਫੀ ਸ਼ਾਪ ਦੇ ਜੋ ਓਨਰ ਨੇ ਉਹਨਾਂ ਨੇ ਜੋ ਬਿਆਨ ਦਿੱਤਾ ਹੈ ਕਿ ਉਹਨਾਂ ਦੇ ਕੋਲਡ ਡਰਿੰਕ ਜਿਹੜੀ ਸੀਗੀ ਬੋਤਲ, ਉਹ ਕੋਲਡ ਡਰਿੰਕ ਦੀ ਬੋਤਲ ਜਿਹੜੀ ਮੰਗੀ ਤਾਂ ਪਰ ਉਹਨਾਂ ਨੇ ਇਤਰਾਜ਼ ਜਤਾਇਆ ਕਿ ਇਸ ਜਗ੍ਹਾ 'ਤੇ ਸ਼ਰਾਬ ਜਿਹੜੀ ਉਹ ਨਹੀਂ ਪੀਤੀ ਜਾ ਸਕਦੀ। ਤਾਂ ਜਿਹੜਾ ਬਿਆਨ ਹੈ ਤੇ ਇਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਆਪਸ ਦੇ ਵਿੱਚ, ਪਹਿਲਾਂ ਬਹਿਸਬਾਜ਼ੀ ਕਾਫੀ ਹੋਈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅੱਜ ਵੀ ਇੱਥੇ ਹਾਲਾਂਕਿ ਛੁੱਟੀ ਦਾ ਦਿਨ ਹੈ ਤੇ ਵੱਡੀ ਸੰਖਿਆ ਦੇ ਵਿੱਚ, ਹਾਲਾਂਕਿ ਅਜੇ ਗਰਮੀਆਂ ਦਾ ਮੌਸਮ ਜਿਹੜਾ ਪੂਰੀ ਤਰ੍ਹਾਂ ਸ਼ੁਰੂ ਨਹੀਂ ਹੋਇਆ, ਪਰ ਉਸ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਤੋਂ ਜਿਹੜੇ ਟੂਰਿਸਟ ਨੇ ਵੱਡੀ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਨੇ। ਇੱਥੋਂ ਤੱਕ ਪਹੁੰਚਣ ਦੇ ਲਈ ਸਾਨੂੰ ਵੀ ਜਿਹੜਾ ਕਾਫੀ ਸਮਾਂ ਜਿਹੜਾ ਪੈਦਲ ਇੱਥੇ ਜਿਹੜਾ ਪਹੁੰਚਣਾ ਪਿਆ। ਤਾਂ ਕਾਫੀ ਰਸ਼ ਰਹਿੰਦਾ, ਛੋਟੀ ਸੜਕ ਹੈ, ਪਰ ਇਸ ਦੇ ਬਾਵਜੂਦ ਵੀ ਕਿਉਂਕਿ ਠੰਡੇ ਸਥਾਨ ਹੈ ਤਾਂ ਪੰਜਾਬ ਦੇ ਲੋਕ ਜਿਹੜੇ ਆਉਂਦੇ ਨੇ। ਤਾਂ ਕੇਸ ਬਾਰੇ ਜੋ ਸਾਨੂੰ ਜਾਣਕਾਰੀ ਮਿਲੀ ਹੈ, ਕੇਸ ਜਿਹੜਾ ਦਰਜ ਕੀਤਾ ਗਿਆ ਹੈ ਹਰਮਨਪ੍ਰੀਤ ਸਿੰਘ ਦੇ ਬਿਆਨਾਂ ਦੇ ਉੱਤੇ ਕੇਸ ਦਰਜ ਹੋਇਆ ਹੈ, ਜੋ ਮ੍ਰਿਤਕ ਨਵਦੀਪ ਸਿੰਘ ਦਾ ਭਰਾ ਦੱਸਿਆ ਜਾ ਰਿਹਾ ਹੈ। ਜੋ ਪੁਲਿਸ ਅਧਿਕਾਰੀਆਂ ਨੇ ਜੋ ਪੁਲਿਸ ਅਧਿਕਾਰੀ ਜਾਣਕਾਰੀ ਦੇ ਰਹੇ ਨੇ ਕਿ ਜਿਹੜਾ ਇੱਕ ਪੁਲਿਸ ਦੇ ਸਥਾਨਕ ਪੁਲਿਸ ਦੇ ਮੁਤਾਬਕ ਜੋ ਉਹਨਾਂ ਨੇ ਮੀਡੀਆ ਨੂੰ ਹਾਲ ਹੀ ਦੇ ਵਿੱਚ ਜਾਣਕਾਰੀ ਦਿੱਤੀ ਸੀ, ਉਸ ਮੁਤਾਬਕ ਟੂਰਿਸਟ ਦੇ ਉੱਤੇ ਜਿਹੜਾ ਹਮਲਾ ਸਥਾਨਕ ਦੁਕਾਨਦਾਰਾਂ ਵੱਲੋਂ ਜਿਹੜਾ ਕੀਤਾ ਗਿਆ। ਤਾਂ ਜਿਹੜਾ ਕਾਫੀ ਸ਼ਾਪ ਦਾ ਓਨਰ ਸੀ, ਉਸ ਦੇ ਵਰਕਰ ਸੀ ਤੇ ਨਾਲ ਕੁਝ ਲੋਕਲ ਲੋਕ, ਕਿਉਂਕਿ ਸਥਾਨਕ ਜਿਹੜੇ ਦੁਕਾਨਦਾਰ ਨੇ ਆਸ-ਪਾਸ ਦੇ, ਉਹਨਾਂ ਦੇ ਜਿਹੜੇ ਸਾਥੀ ਵੀ ਜਦੋਂ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਤਾਂ ਇਸ ਤੋਂ ਇਲਾਵਾ ਜਿਹੜੇ ਸਥਾਨਕ ਪੁਲਿਸ ਕਰਮੀਆਂ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਆਈ ਵਿਟਨੈਸ ਸੀ, ਇਹਨਾਂ ਦੇ ਵਿੱਚੋਂ ਕੁਝ ਟੈਕਸੀ ਜਿਹੜੇ ਡਰਾਈਵਰ ਵੀ ਉਸ ਦੇ ਵਿੱਚ ਸ਼ਾਮਲ ਸੀ। ਹਾਲਾਂਕਿ ਪੁਲਿਸ ਨੇ 8 ਵਿਅਕਤੀਆਂ ਨੂੰ 26 ਤਰੀਕ ਤੱਕ ਪਹਿਲਾਂ 5 ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਸੀ, ਜਿਨ੍ਹਾਂ ਦੇ ਵਿੱਚ 20 ਸਾਲਾ ਆਰਿਅਨ, ਉਸਦੇ ਪਿਤਾ ਤੇ ਬਾਕੀ ਉਸਦੇ ਜਿਹੜੇ ਦੁਕਾਨ ਤੇ ਕੰਮ ਕਰਨ ਵਾਲੇ 5। ਤਾਂ ਬੀਤੇ ਕੱਲ੍ਹ ਵੀ 3 ਜਿਹੜੇ ਮੁਲਜ਼ਮ ਨੇ ਉਹਨਾਂ ਦੀ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਜਿਹੜੀ ਹੈ ਹੋਈ ਹੈ। ਤੇ ਇਸ ਤੋਂ ਬਾਅਦ ਜਿਹੜੀ, ਕਿਉਂਕਿ ਜਦੋਂ ਕਾਫੀ ਉਸ ਦੀ ਕੁੱਟਮਾਰ ਹੋਈ ਤਾਂ ਇੱਥੇ ਹੀ ਉਹ ਆਪਣੀ ਜਿਹੜੀ ਕੌਨਸ਼ੀਅਸਨੈਸ ਸੀ ਉਸਨੇ ਜਿਹੜਾ ਸੀ ਉਹ ਬੇਸੁੱਧ ਹੋ ਕੇ ਡਿੱਗ ਪਿਆ, ਕਿਉਂਕਿ ਕਾਫੀ ਜਿਹੜੀ ਕੁੱਟਮਾਰ ਉਸਦੀ ਦੁਕਾਨ ਦੇ ਵਿੱਚ ਹੋਈ ਸੀ। ਤੇ ਉਸ ਤੋਂ ਬਾਅਦ ਉਸ ਨੂੰ ਸਥਾਨਕ ਜਿਹੜਾ ਜ਼ੋਨਲ ਹਸਪੀਟਲ ਹੈ ਧਰਮਸ਼ਾਲਾ ਦਾ, ਉੱਥੇ ਉਹਨੂੰ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਜਿਹੜਾ ਸੀ ਮ੍ਰਿਤਕ ਕਰਾਰ ਦੇ ਦਿੱਤਾ। Kangra additional superintendent of police ਜਿਹੜੇ ਸੀ ਹਿਤੇਸ਼ ਲਖਨਪਾਲ ਨੇ ਬੀਤੇ ਦਿਨੀ ਜਿਹੜੇ ਇੱਥੇ ਪਹੁੰਚੇ ਸੀ ਹਿਤੇਸ਼ ਲਖਨਪਾਲ, ਉਹਨਾਂ ਨੇ ਕਿਹਾ ਕਿ 5 ਜਿਹੜੇ ਮੁਲਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਕਰ ਦਿੱਤੇ ਨੇ ਕਾਂਗੜਾ ਦੇ ਐਡੀਸ਼ਨਲ ਜਿਹੜੇ ਸੁਪਰਡੈਂਟ ਨੇ, ਤੇ ਬਾਕੀ ਵੀ ਜਿਹੜੇ ਇਸ ਕੇਸ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਉਹਨਾਂ ਨੇ ਕਹੀਆਂ ਸੀ। ਤਾਂ 3 ਗ੍ਰਿਫਤਾਰੀਆਂ ਬੀਤੀ ਰਾਤ ਜਿਹੜੀਆਂ ਹੋਈਆਂ ਨੇ, ਜੋ ਸਥਾਨਕ ਮੀਡੀਆ ਕਰਮੀਆਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਇਸ ਮਾਮਲੇ ਦੀ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੇ ਇਹਨਾਂ ਨੂੰ ਬੀਤੇ ਕੱਲ੍ਹ ਤੱਕ ਗ੍ਰਿਫਤਾਰੀਆਂ ਹੋਈਆਂ ਸੀ, ਸੌਰੀ, ਤੇ 26 ਤਰੀਕ ਤੱਕ ਜਿਹੜੇ ਮੁਲਜ਼ਮ ਨੇ ਇਹ ਰਿਮਾਂਡ ਤੇ ਦੱਸੇ ਜਾ ਰਹੇ ਨੇ। ਤਾਂ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਹਾਸਲ ਹੋਇਆ ਹੈ ਤੇ ਇਨਵੈਸਟੀਗੇਸ਼ਨ ਇਸ ਮਾਮਲੇ ਦੀ ਜਿਹੜੀ ਹੈ ਉਹ ਜਾਣਕਾਰੀ ਜਾਰੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਏਗੀ, ਉਸ ਤੋਂ ਬਾਅਦ ਫਾਈਨਲ ਰਿਪੋਰਟ ਜਿਹੜੀ ਰਿਸੀਵ ਹੋਏਗੀ, ਇਸ ਤੋਂ ਬਾਅਦ ਜਿਹੜੀ ਅਗਲੇ ਦੀ ਕਾਰਵਾਈ ਜਿਹੜੀ ਹੋਏਗੀ। ਤਾਂ ਇਹ ਜਿਹੜਾ ਇੱਕ ਵੱਡਾ ਹਾਦਸਾ ਸੀ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਨੌਜਵਾਨ ਜਿਹੜੇ ਨੇ ਇੱਥੇ, ਪੰਜਾਬ ਦੇ ਜਿਹੜੇ ਲੋਕ ਨੇ ਇੱਥੇ ਦੇਖੇ ਆਉਂਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਇਹ ਵੱਡੀ ਜਿਹੜੀ ਘਟਨਾ ਵਾਪਰੀ ਹੈ। ਤਾਂ ਇਸ ਜਗ੍ਹਾ ਦੇ ਉੱਤੇ ਜੇਕਰ ਅਸੀਂ ਜ਼ਿਕਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਗਰਮੀਆਂ ਦੇ ਵਿੱਚ ਟੂਰਿਸਟ ਵੱਡੀ ਸੰਖਿਆ ਦੇ ਵਿੱਚ ਪੰਜਾਬ ਤੋਂ ਇੱਥੇ ਆਉਂਦੇ ਨੇ, ਔਰ ਅੰਮ੍ਰਿਤਸਰ ਤੇ ਜਲੰਧਰ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਸੈਚਰਡੇ ਸੰਡੇ ਵੀਕਐਂਡ ਦੇ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਤਾਂ ਰਸ਼ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਸਰਦੀਆਂ ਦਾ ਜਿਹੜਾ ਮੌਸਮ ਹਲੇ ਖਤਮ ਪੂਰੀ ਤਰ੍ਹਾਂ ਨਹੀਂ ਹੋਇਆ, ਪਰ ਉਸ ਦੇ ਬਾਵਜੂਦ ਵੀ ਜਿਵੇਂ ਹਲਕੀ ਜਿਹੀ ਗਰਮੀ ਸ਼ੁਰੂ ਹੋਈ ਹੈ ਪੰਜਾਬ ਦੇ ਵਿੱਚ, ਹੋਲੀਆਂ ਦੇ ਵਿੱਚ ਆਮ ਤੌਰ ਤੇ ਕੁਝ ਬਾਜ਼ਾਰ ਬੰਦ ਰਹਿੰਦੇ ਨੇ, ਤਾਂ ਟੂਰਿਸਟ ਜਿਹੜੇ ਨੇ ਉਹ ਪਹਾੜਾਂ ਦੇ ਵੱਲ ਆਉਂਦੇ ਨੇ। ਜਿਵੇਂ ਪੰਜਾਬ ਦੇ ਨੇੜੇ ਦੋ ਹੀ ਟੂਰਿਸਟ ਪਲੇਸ ਨੇ ਐਸੇ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚੋਂ ਹਿਮਾਚਲ ਦੇ ਡਲਹੌਜ਼ੀ ਤੇ ਧਰਮਸ਼ਾਲਾ ਵੱਲ ਜਿਹੜੇ ਪੰਜਾਬ ਦੇ ਟੂਰਿਸਟ ਨੇ ਇੱਥੇ ਅਕਸਰ ਆਉਂਦੇ ਨੇ। ਪਰ ਅਜਿਹੀ ਘਟਨਾ ਜਿਹੜੀ ਇੱਥੇ ਵਾਪਰਦੀ ਹੈ ਤਾਂ ਇਹ ਸਵਾਲ ਉੱਠਦੇ ਨੇ ਕਿ ਸਥਾਨਕ ਜਿਹੜੇ ਦੁਕਾਨਦਾਰ ਨੇ, ਹਾਲਾਂਕਿ ਉਹਨਾਂ ਨੇ ਆਪਣੀ ਆਈਡੈਂਟੀਟੀ ਸਾਹਮਣੇ ਨਾ ਲਿਆਉਣ ਦੀ ਸ਼ਕਲ ਦੀ ਗਰੰਟੀ ਤੇ ਆਖਿਆ ਕਿ ਦੇਖੋ ਸਾਡਾ ਜਿਹੜਾ ਕਾਰੋਬਾਰ ਹੈ ਉਹ ਟੂਰਿਸਟ ਦੇ ਸਿਰ ਤੇ ਚੱਲਦਾ ਹੈ, ਪੂਰੀ ਤਰ੍ਹਾਂ ਟੂਰਿਸਟ ਜਿਹੜੇ ਨੇ ਉਹਨਾਂ ਦੇ ਸਿਰ ਦੇ ਉੱਤੇ ਅਸੀਂ ਸਾਡਾ ਜਿਹੜੀ ਹੈ ਰੋਜ਼ੀ ਰੋਟੀ ਚੱਲਦੀ ਹੈ। ਤੇ ਇੱਥੇ ਜਿਹੜੀ ਇਹ ਘਟਨਾ ਵਾਪਰੀ ਹੈ ਦੁਖਦ ਘਟਨਾ ਹੈ ਜੀ, ਘਟਨਾ ਵਾਪਰੀ ਹੈ। ਸਥਾਨਕ ਜਿਹੜੇ ਇੱਥੇ ਲੋਕ ਵੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਲਸ਼ਨ ਸਰੰਗਲ, ਜਲੰਧਰ ਤੋਂ।
ਜਲੰਧਰ ਤੋਂ। ਸਰ, ਅਸੀਂ ਇੱਥੇ ਪਹੁੰਚੇ ਸੀ ਪਿਛਲੇ ਦਿਨੀ ਫਗਵਾੜੇ ਦਾ ਮੁੰਡੇ ਦੀ ਇੱਥੇ ਡੈਥ ਹੋਈ, ਮਰਡਰ ਹੋਇਆ ਸੀ।
ਮਰਡਰ ਹੋ ਗਿਆ।
ਤਾਂ ਪੰਜਾਬ ਤੋਂ ਤੁਸੀਂ ਆਏ ਹੋ, ਕੀ ਇਸ ਘਟਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅਸੀਂ ਤਾਂ ਇਸ ਜਗ੍ਹਾ ਦੇ ਉੱਤੇ ਦੇਖਣ ਹੀ ਆਏ ਸੀਗੇ ਕਿ ਕਿਉਂ ਅਜਿਹੀ ਘਟਨਾ ਵਾਪਰੀ।
ਤੁਹਾਡਾ ਕੀ ਨਾਮ ਹੈ ਭਾਈ ਸਾਹਿਬ?
ਮੇਰਾ ਗਗਨਦੀਪ ਸ਼ਰਮਾ ਜੀ।
ਗਗਨ ਜੀ, ਗੱਲ ਪਤਾ ਕੀ ਹੈ, ਸਾਡੇ ਜਿਹੜੇ ਕਈ ਭਰਾ ਨਾ ਜਿਹੜੇ, ਚਲੋ ਜਿਹੜੇ ਸਿਆਣੇ ਉਹ ਤਾਂ ਠੀਕ ਹੈ, ਜਿਹੜੇ ਲੜਕੇ ਇੱਥੇ ਆ ਕੇ ਡਰਿੰਕ ਕਰਕੇ ਹੁੱਲੜਬਾਜੀ ਕਰਦੇ ਆ, ਉਹ ਖਰਾਬੀ ਕਰਦੇ ਨੇ।
ਹੂੰ ਬਿਲਕੁਲ।
ਖਰਾਬੀ ਕਰਨ ਦੇ ਨਾਲ ਨਾ ਕੁਝ ਨੁਕਸਾਨ ਹੋ ਜਾਂਦਾ।
ਹੂੰ ਜੀ ਜੀ ਜੀ
ਉਹ ਨੁਕਸਾਨ ਜਿਹੜਾ ਹੈਗਾ ਗਗਨ ਜੀ, ਫਿਰ ਅਸੀਂ ਉਸ ਨੁਕਸਾਨ ਨੂੰ ਇਸ ਦਾਇਰੇ ਨਾਲ ਦੇਖਦੇ ਸ਼ਾਇਦ ਕਿ ਸਾਨੂੰ ਇਹਨਾਂ ਪਹਾੜ ਵਾਲੇ ਲੋਕਾਂ ਨੇ ਸਾਡੇ ਨਾਲ ਧੱਕਾ ਕੀਤਾ ਆ, ਜਦ ਕਿ ਜਦ ਤੁਹਾਨੂੰ ਪੂਰੀ ਅਸਲੀਅਤ ਦਾ ਪਤਾ ਲੱਗੇ ਫਿਰ ਪਤਾ ਲੱਗਦਾ ਕੀ ਹੋਇਆ।
ਜੀ ਜੀ। ਹੂੰ ਧੱਕਾ ਕੀਤਾ, ਬਿਲਕੁਲ। ਬਿਲਕੁਲ। ਅਸੀਂ
ਮੈਂ ਰਾਤੀ ਇੱਥੇ ਮੁੰਡਿਆਂ ਨੂੰ ਪਤਾ ਕੀਤਾ ਵੀ ਕੀ ਹੋਇਆ ਸੀ।
ਓਕੇ
ਉਹ ਕਹਿੰਦੇ ਕਿ ਉਹਨਾਂ ਨੂੰ 2-3 ਵਾਰੀ ਹਟਾਇਆ ਗਿਆ, ਪਰ
ਓਕੇ।
ਇਹਨਾਂ ਦੇ ਦੋਸਤ ਇੱਥੇ ਰਹਿੰਦੇ ਆ ਨਾ।
ਉਹਨਾਂ ਨੇ ਇਹ ਹੁੱਲੜਬਾਜੀ ਜਿਹੜੀ ਨਹੀਂ ਹਟੀ, ਉਹ ਫਿਰ ਹੱਥੋਂ ਪਾਈ ਪੈ ਗਏ ਤੇ ਉਹ ਉਸ ਦੇ ਦੌਰਾਨ ਜਦੋਂ ਲੜਾਈ ਕਾਫੀ ਆਪਸ ਵਿੱਚ ਹੋਣ ਲੱਗ ਪਈ, ਲੜਾਈ ਕਾਫੀ ਆਪਸ ਵਿੱਚ ਹੋਣ ਦੇ ਨਾਲ ਫਿਰ ਉਹ ਤੁਹਾਨੂੰ ਪਤਾ ਜਦੋਂ ਸੱਟ ਫੇਟ ਕਿਸੇ ਇੱਕ ਤੇ ਲੱਗ ਜਾਂਦੀ, ਕਈ ਵਾਰੀ ਸੱਟ ਇਹੋ ਜਿਹੀ ਜਗ੍ਹਾ ਲੱਗ ਜਾਂਦੀ ਹੈ ਜਿਹਦੇ ਨਾਲ ਉਸ ਬੱਚੇ ਵਿਚਾਰੇ ਦਾ ਨੁਕਸਾਨ ਹੋ ਗਿਆ, ਉਸ ਦੇ ਪਰਿਵਾਰ ਦਾ ਦੇਖੋ ਕਿੰਨਾ ਘਾਟਾ ਪੈ ਗਿਆ ਉਹਨਾਂ ਨੂੰ, ਹਨਾ।
ਅੱਛਾ। ਓਕੇ ਓਕੇ। ਹੂੰ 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 ਹੂੰ। ਮੈਂ ਨਾ ਉਹਨਾਂ ਦੇ ਪਰਿਵਾਰ ਵਾਲੇ ਉਸਦੇ ਬ੍ਰਦਰ ਦੇ ਵੀ ਸਟੇਟਮੈਂਟ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਸਵੇਰੇ 10 ਵਜੇ ਦਾ ਸਮਾਂ ਸੀ, ਠੀਕ ਹੈ, ਪੰਜਾਬ ਦੇ ਨੌਜਵਾਨ ਆਉਂਦੇ ਨੇ, ਖਾਂਦੇ ਪੀਂਦੇ ਨੇ, ਬਟ ਸਵੇਰੇ 10 ਵਜੇ ਅਸੀਂ ਇਹਨਾਂ ਨੇ ਜਿਵੇਂ ਕਿਹਾ ਕਿ ਦਾਰੂ ਦੀ ਮੰਗ ਕੀਤੀ ਸੀ ਜਾਂ ਦਾਰੂ ਦੀ ਬੋਤਲ ਸੀ, ਅਗਲਿਆਂ ਨੇ ਇਤਰਾਜ਼ ਕੀਤਾ ਕਿ ਇੱਥੇ ਦਾਰੂ ਨਾ ਪੀਤੀ ਜਾਵੇ।
ਸਰ 10 ਵਜੇ ਕੋਈ ਵੀ ਤੁਹਾਨੂੰ ਪਤਾ ਪੰਜਾਬੀਆਂ ਅਸੀਂ ਇੱਥੇ ਇੰਜੋਏ ਕਰਨ ਆਏ ਗੁਰਦੁਆਰਿਆਂ, ਇੱਕ ਛੋਟੇ ਅਸੀਂ ਇੱਥੇ 10 ਵਜੇ ਗੁਰਦੁਆਰਿਆਂ ਥੋੜ੍ਹਾ ਪੀਣ ਆਉਂਦੇ ਹਾਂ, ਅਸੀਂ ਲੋਕ ਅਸੀਂ ਤੇ ਖੁਸ਼ੀਆਂ ਮਨਾਉਣ ਆਏ ਹਾਂ।
ਹਾਂ, ਇੱਕ ਮਿੰਟ, ਮੈਂ ਆਉਂਦਾ। ਹਾਂ ਬਿਲਕੁਲ, ਇੰਜੋਏ ਕਰਨ ਆਉਂਦੇ ਪਰਿਵਾਰ ਦੇ ਨਾਲ ਆਉਂਦੇ
10 ਵਜੇ ਤੇ ਲੋਕ ਸਵੇਰ ਨੂੰ ਇੱਥੇ ਪਰੌਂਠੀਆਂ ਖਾਣ ਨਿਕਲਦੇ ਆ।
ਪਰੌਂਠੀਆਂ ਖਾਂਦੇ। ਹਾਂ,
ਕੋਈ ਵੀ ਇਹਦਾ ਇਸ ਗੱਲ ਤੋਂ ਇਹ ਭਾਵ ਲੱਗ ਰਿਹਾ ਕਿ ਕੋਈ ਗੱਲਾਂ ਹੋਰ ਹੋਈਆਂ ਤੇ ਜਿਹਨੂੰ ਹੋਰ ਡਾਇਵਰਟ ਕੀਤਾ ਗਿਆ ਤਾਂ ਕਿ ਵੀ ਸਾਡੇ ਤੇ ਗਲਤ ਪ੍ਰਭਾਵ ਨਾ ਪਿਆ ਜਾਵੇ।
ਹੋਰ ਹੋਈਆਂ ਸਥਾਨਕ ਜਿਹੜੇ ਹੋਟਲਾਂ ਵਾਲੇ, ਅਸੀਂ ਨਾ ਸਰ ਰਾਤ ਹੋਟਲ 'ਚ ਵੀ ਠਹਿਰੇ ਸੀਗੇ, ਉਹ ਵੀ ਸਾਨੂੰ ਕਹਿ ਰਹੇ ਸੀ ਕਿ ਸਾਡਾ ਕਾਰੋਬਾਰ ਚੱਲਦਾ ਟੂਰਿਸਟ ਦੇ ਸਿਰ ਤੇ ਜੀ, ਅਸੀਂ ਤੇ ਕਦੀ ਵੀ ਝਗੜਾ ਨਹੀਂ ਕਰਦੇ ਔਰ ਕਦੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਵੀ ਨਹੀਂ, ਸਾਡੇ ਗ੍ਰਹਿ ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਸਾਡੇ ਗ੍ਰਹਿ ਮਾੜੇ ਸੀ।
ਮੈਂ ਤੁਹਾਨੂੰ ਗੱਲ ਗ੍ਰਹਿ ਮਾੜੇ ਹੀ ਲਾ ਲਓ ਭਾਜੀ, ਜਦੋਂ ਆਹ ਦੇਖੋ ਕਿੰਨੀਆਂ ਲੋਕੀ ਖੁਸ਼ੀਆਂ ਮਨਾਉਣ ਆਏ, ਘਰੋਂ ਪੈਸੇ ਖਰਚਣੇ, ਅਗਰ ਅਸੀਂ ਲੋਕ ਨਾ ਇੱਥੇ ਆਈਏ ਤੇ ਇਹਨਾਂ ਨੂੰ ਕੌਣ ਪੁੱਛੂ, ਹਨਾ?
ਬਿਲਕੁਲ। ਹੂੰ ਹੂੰ ਹੂੰ
ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ, ਹੈ ਨਾ। ਪਰ ਜੇ ਸਾਡੇ ਲੋਕਾਂ ਨੂੰ ਇਹ ਪਿਆਰ ਨਹੀਂ ਕਰਨਗੇ, ਦੇਖੋ ਬੱਚਿਆਂ ਤੋਂ ਗਲਤੀਆਂ ਹੁੰਦੀਆਂ, ਕੋਈ ਏਡੀ ਵੱਡੀ ਗਲਤੀ ਕਿਹੜੀ ਹੋ ਗਈ ਜਿਹੜਾ ਕਿ ਉਹਦਾ ਮਰਡਰ ਕਰਨਾ ਪੈ ਗਿਆ।
ਬਿਲਕੁਲ, ਇਹ ਵੀ ਤੇ ਦੇਖਣ ਦੀ ਗੱਲ ਹੈ ਨਾ ਕਿ ਨੌਬਤ ਹੀ ਕਿਉਂ ਆ ਗਈ।
ਇਹ ਦੇਖੋ ਤੁਸੀਂ, ਹਨਾ, ਸਾਡੇ ਪੰਜਾਬ ਵਾਲੇ ਲੋਕ ਇੱਦਾਂ ਦੇ ਆਉਣਾ ਹੀ ਬੰਦ ਹੋ ਜਾਣਗੇ ਜੇ ਸਾਡੇ ਲੋਕ ਬੱਚਿਆਂ ਦਾ।
ਹਾਂ, ਕਿਉਂਕਿ ਤੁਸੀਂ ਇੱਕ ਗੱਲ ਦੱਸੋ, ਤੁਸੀਂ ਜਲੰਧਰ ਤੋਂ ਹੋ, ਅਸੀਂ ਅੰਮ੍ਰਿਤਸਰ ਤੋਂ ਆ, ਸਭ ਤੋਂ ਵੱਧ ਇੱਥੇ ਟੂਰਿਸਟ ਨੇ ਅੰਮ੍ਰਿਤਸਰ ਤੇ ਜਲੰਧਰ ਦੇ।
ਹਾਂਜੀ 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 ਹਾਂਜੀ। ਮੈਂ ਕਿਹਾ ਸਾਡੇ ਦੇਖੋ ਜੀ ਜਲੰਧਰ ਦੇ ਤੇ ਅੰਮ੍ਰਿਤਸਰ ਦੇ ਟੂਰਿਸਟ ਮੋਰ ਦੈਨ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇਹੀ
ਹਾਂਜੀ ਹਾਂਜੀ, ਬਿਲਕੁਲ ਜੀ।
ਅੰਮ੍ਰਿਤਸਰ, ਬਿਲਕੁਲ।
ਸਾਡਾ ਜਿਹੜਾ ਟੂਰਿਸਟ ਇੱਥੇ ਆਉਂਦਾ ਜ਼ਿਆਦਾ।
ਮੈਨੂੰ ਇਹ ਦੱਸੋ ਕਿ ਇਸ ਘਟਨਾ ਤੋਂ ਬਾਅਦ ਆ ਜਿਵੇਂ ਅਸੀਂ ਵੀ ਅੰਮ੍ਰਿਤਸਰ ਸੀਗੇ, ਕਿਉਂਕਿ ਨੈਚੁਰਲੀ ਹਰ ਸਾਲ ਇੱਥੇ ਜਾਂ ਅਸੀਂ ਸ਼ਿਮਲੇ ਜਾਂਦੇ, ਡਲਹੌਜ਼ੀ ਜਾਂਦੇ ਜਾਂ ਇੱਥੇ ਆਉਂਦੇ ਹਾਂ ਜੀ, ਕੋਈ ਕਿੰਨਾ ਕੁ ਲੱਗਦਾ ਕਿ ਆਪਣੇ ਟੂਰਿਸਟ ਦੇ ਉੱਤੇ ਦਿਮਾਗ 'ਚ ਇੱਕ ਵਾਰੀ ਹੁੰਦਾ ਨਹੀਂ ਹੈਗਾ ਕੀ ਗੱਲ ਹੋ ਗਈ ਇੱਥੇ ਕਿ
ਭਾਈ ਸਾਹਿਬ ਇਹ ਇੱਥੇ ਜਿਹੜੀ ਭਾਈ ਸਾਹਿਬ ਤੁਹਾਨੂੰ ਸ਼ਾਇਦ ਗੱਲ ਦਾ ਪਤਾ ਨਹੀਂ, ਸਾਨੂੰ ਵੀ ਇਸ ਗੱਲ ਦਾ ਇੰਨਾ ਨਹੀਂ ਸੀ ਪਤਾ।
ਹਾਂ
ਇਹ ਤੇ ਕੱਲ੍ਹ ਆ ਕੇ ਪਤਾ ਲੱਗਿਆ ਵੀ ਜਲੰਧਰ ਦਾ ਮੁੰਡਾ ਇੱਦਾਂ, ਉਹ ਫਗਵਾੜੇ ਦਾ ਮੁੰਡਾ ਜਿਹੜਾ ਇੱਦਾਂ ਐਕਸਪਾਇਰ ਹੋ ਗਿਆ ਵੀ ਸਾਡੇ, ਕਿਉਂਕਿ ਇਹਨਾਂ ਨੇ ਇਸ ਗੱਲ ਨੂੰ ਬਹੁਤਾ ਓਪਨ ਹੀ ਨਹੀਂ ਹੋਣ ਦਿੱਤਾ।
ਆ ਫਗਵਾੜੇ ਦਾ। ਹੂੰ ਹੂੰ ਹੂੰ
ਇਹ ਤਾਂ ਹੁਣ ਜਦੋਂ ਤੁਸੀਂ ਆਏ ਹੋ ਸਾਡੇ ਨਿਊਜ਼ ਚੈਨਲ 'ਚ ਚੱਲੂਗਾ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੂਗਾ ਵੀ ਆਹ ਚੀਜ਼ ਸਾਡੇ ਨਾਲ ਇੱਥੇ ਵਾਪਰੀ, ਉਸ ਗੱਲ ਦਾ ਪ੍ਰਭਾਵ ਤੇ ਇਹਨਾਂ ਤੇ ਪਏਗਾ ਹੀ।
ਹਾਂ, ਦੇਖੋ ਅਸੀਂ ਇਹ ਨਹੀਂ ਕਹਿੰਦੇ ਜਿਹੜੀ ਤੁਸੀਂ ਹੁੱਲੜਬਾਜ਼ੀ ਦੀ ਗੱਲ ਕੀਤੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ, ਆਉਂਦੇ ਆ ਮੁੰਡੇ ਪੰਜਾਬ ਤੋਂ, ਕਰਦੇ ਨੇ ਹੁੱਲੜਬਾਜ਼ੀ ਕਰਦੇ ਨੇ, ਹਾਂ, ਬਟ ਇੱਕ ਝਗੜੇ ਦੀ ਨੌਬਤ ਜਿਹੜੀ ਆ, ਝਗੜੇ ਦੀ ਜਿਹੜੀ ਨੌਬਤ ਆ ਗਈ, ਇੱਕ ਜਵਾਨ ਮੁੰਡਾ 30 31 ਸਾਲ ਦਾ, ਉਹਦਾ ਬੇਟਾ ਹੈ ਜੀ ਛੋਟਾ, ਕੀ ਏਡੀ ਨੌਬਤ।
ਉਹ ਯਾਰ ਜੇ ਅਸੀਂ ਖੁਸ਼ੀਆਂ ਨਹੀਂ ਮਨਾਉਣੀਆਂ ਫਿਰ ਕਰਨ ਕੀ ਆਏ ਇੱਥੇ?
ਅੱਛਾ, ਦੂਸਰੀ ਗੱਲ ਜੀ। ਕੱਲ ਇੱਕ ਹੋਰ ਸਰ ਉਹਨਾਂ ਨੇ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਕਿ ਉਹ ਕਹਿ ਰਹੇ ਸੀਗੇ ਕਿ ਆਸ ਜੇ ਝਗੜਾ ਹੋ ਗਿਆ ਸੀ, ਨੇੜੇ ਪੁਲਿਸ ਦੀ ਪੋਸਟ ਹੈ, ਲਾਗੇ ਦੁਕਾਨਦਾਰ ਨੂੰ ਸੱਦ ਕੇ ਕਹਿ ਦਿੰਦੇ ਕਿ ਇਹਨੇ ਖਰਾਬੀ ਕੀਤੀ ਹੈ ਜੀ।
ਉਹ ਭਾਈ ਸਾਹਿਬ, ਗੱਲ ਕੋਈ ਹੋਰ ਹੀ ਆ ਜਿਹੜੀ ਇਹਨਾਂ ਨੇ ਡਾਇਵਰਟ ਕਰ ਦਿੱਤੀ ਆ। ਇਹ ਮੰਨੋ ਭਾਵੇਂ ਨਾ ਮੰਨੋ। ਦੇਖੋ ਤੁਸੀਂ ਆ ਇੰਨੀਆਂ ਲੇਡੀਜ਼ ਖੜੀਆਂ, ਇੰਨੇ ਬੰਦੇ ਖੜੇ, ਇੰਨੇ ਮੁੰਡੇ ਖੜੇ ਆ, 10 ਵਜੇ ਕਿਹੜਾ ਹੋੜਾ ਪੈ ਗਿਆ ਕਿ ਜਿਹੜਾ ਕਿ ਉਹਨੇ ਸ਼ਰਾਬ ਵਾਲੀ ਗੱਲਾਂ ਲੈ ਕੇ ਤੁਰ ਪਏ। ਇਹ ਗੱਲ ਮੈਨੂੰ ਕੋਈ ਜੱਚਦੀ ਨਹੀਂ ਪਈ, ਕਿਉਂਕਿ ਗੱਲ ਜਿੰਨਾ ਇੰਨਾ ਪੰਜਾਬੀ ਆ ਮੁੰਡੇ ਆਏ ਆ, ਮੈਂ ਆ ਇੰਨੇ ਮੁੰਡੇ, ਇਹਨਾਂ ਕੋਲ ਦਿਮਾਗ ਥੋੜਾ ਖਰਾਬ, ਟੀ-ਸ਼ਰਟਾਂ ਪਾ ਪਾ ਸੋਹਣੀਆਂ ਘੁੰਮਦੇ ਪਏ ਨੇ।
ਕੋਈ ਫਰਕ ਲੱਗਦਾ ਤੁਹਾਨੂੰ? ਹਾਂ, ਮੁੰਡੇ ਆਪਣੇ ਪੰਜਾਬ ਤੋਂ ਕੋਈ ਲੱਗਦਾ ਕੋਈ ਹਾਂ, ਆਪਣੇ ਪਰਿਵਾਰਾਂ ਦੇ ਨਾਲ ਨੇ, ਕੋਈ ਕਿਸੇ ਨੂੰ ਨਹੀਂ ਕਹਿ ਰਿਹਾ।
ਆਹੋ, ਮੈਂ ਉਹੀ ਦੱਸ ਰਿਹਾ।
ਤੇ ਇਸ ਗੱਲ ਦਾ ਸਰ ਜਿਹੜੀ ਇਹ ਘਟਨਾ ਹੋਈ ਆ, ਇਥੋਂ ਦੇ ਟੂਰਿਸਟ ਦੇ ਉੱਤੇ ਵੀ ਅਸਰ ਪੈਂਦਾ, ਇੱਥੋਂ ਦੇ ਕਾਰੋਬਾਰ ਤੇ ਵੀ ਫਰਕ ਪੈਂਦਾ ਲੱਗੇਗਾ ਨਾ, ਕਿਉਂਕਿ ਜੋ ਗੱਲ ਬਾਹਰ ਜਾਏਗੀ।
ਇਹ ਗੱਲ ਹੁਣ ਜਦੋਂ ਆਹ ਜਿਹੜੀ ਤੁਸੀਂ ਗੱਲ ਕਰ ਰਹੇ ਨਾ, ਜਿੱਦਾਂ ਆਇਆ 2-3 ਦਿਨਾਂ ਤੋਂ ਲੋਕਾਂ ਨੂੰ ਇੰਨਾ ਨਹੀਂ ਪਤਾ ਕਿ ਇੱਥੇ ਆ ਕੰਮ ਹੋਇਆ, ਸਾਨੂੰ ਆ ਖੁਦ ਨੂੰ ਨਹੀਂ ਪਤਾ,
ਨਹੀਂ ਪਤਾ। ਹਾਂਜੀ ਹਾਂਜੀ, ਹੁਣ ਜਿੱਦਾਂ ਜਿੱਦਾਂ ਪਤਾ ਲੱਗੂਗਾ ਉਸ
ਨਾ
ਇੱਥੇ ਆ ਕੇ ਹੁਣ ਪਤਾ ਲੱਗ ਰਿਹਾ ਵੀ ਇੱਥੇ ਆ ਗੱਲ, ਉਹਨਾਂ ਨਾਲ ਬਹੁਤ ਪ੍ਰਭਾਵ ਪਏਗਾ ਲੋਕਾਂ ਤੇ ਭਾਈ ਸਾਹਿਬ।
ਹਿਸਾਬ ਨਾਲ ਥੋੜਾ
ਜੀ। ਸਰ, ਕੀ ਨਾਮ ਹੈ ਤੁਹਾਡਾ?
ਸ਼ਮੀ ਗੁਰੂ ਸ਼ਮੀ, ਮੇਰਾ ਨਾਮ ਸ਼ਮੀ।
ਹਾਂਜੀ, ਆ ਜਾਓ ਸਰ, ਤੁਸੀਂ ਵੀ ਆ ਜਾਓ। ਸ਼ਮੀ ਜੀ, ਤੁਸੀਂ ਵੀ ਜਲੰਧਰ ਤੋਂ ਹੀ? ਕੀ ਕਹਿਣਾ ਚਾਹੁੰਦੇ ਜਲੰਧਰ ਤੇ ਫਗਵਾੜਾ ਦੇ ਨਾਲ ਹੀ, ਜਲੰਧਰ ਦੇ ਫਗਵਾੜੇ
ਹਾਂਜੀ, ਜਲੰਧਰ ਤੋਂ।
ਇਕੱਠਾ ਹੀ ਹੈ ਜੀ, ਇਕੱਠਾ ਹੀ ਆ
ਦੇ ਵਿੱਚ ਹੀ ਸਰ ਬੜਾ ਲੋਕਾਂ ਨੇ ਇਸ ਗੱਲ ਦਾ ਮਨਾਇਆ ਜੀ ਕਿ
ਨਹੀਂ ਹੈ ਤਾਂ ਇੱਕੋ ਹੀ ਆ, ਸਾਨੂੰ ਤਾਂ ਖੁਦ ਨਹੀਂ ਪਤਾ ਸੀ ਇੱਥੇ ਦਾ ਕਿ ਅਸੀਂ ਖੁਦ ਜਰਮਨ ਰਹਿ ਰਹੇ ਹਾਂ।
ਓਕੇ,
ਆਹੋ, ਅਸੀਂ ਤਾਂ ਸੋਚ ਆਏ ਸੀਗੇ, ਸਾਨੂੰ ਇੱਥੇ ਆ ਕੇ ਪਤਾ ਲੱਗਾ।
ਹਾਂ,
ਜਿੱਦਾਂ ਕਹਿਣ ਦਾ ਮਤਲਬ ਜਿੱਦਾਂ ਨਿਊਜ਼ ਪਤਾ ਲੱਗਦਾ ਤਾਂ ਫਿਰ ਹੋ ਸਕਦਾ ਅਸੀਂ ਆਪਣਾ ਪ੍ਰੋਗਰਾਮ ਹੋਰ ਪਾਸੇ ਵੀ ਮਨ ਦੇ ਵਿੱਚ ਗੱਲ ਸੀ।
ਮਤਲਬ ਮਨ ਦੇ ਵਿੱਚ ਗੱਲ ਸੀਗੀ ਨਾ ਜੀ, ਕਿਉਂਕਿ ਜਿਹੜੀਆਂ ਗੱਲਾਂ ਘਰ ਕਰਦੀ ਜੀ।
ਹਾਂਜੀ ਹਾਂਜੀ, ਪਰ ਇਦਾਂ ਦਾ ਥੋੜਾ ਫਰਕ ਤਾਂ ਪੈਂਦਾ। ਦੇਖੋ ਜੀ, ਜੇ ਸਾਨੂੰ ਉੱਥੇ ਘਰੇ ਹੀ ਪਤਾ ਲੱਗ ਜਾਂਦਾ ਟੀਵੀ ਤੇ, ਫਿਰ ਥੋੜਾ ਫਰਕ ਤਾਂ ਪੈਣਾ ਹੀ ਪੈਣਾ ਸੀ।
ਹਾਂ ਜੀ ਜੀ, ਕਿਉਂਕਿ ਅਜੇ ਤਾਂ ਸੀਜ਼ਨ ਸ਼ੁਰੂ ਹੋਣਾ ਜੀ, ਅਜੇ ਹੋਲੀਆਂ ਅਪ੍ਰੈਲ ਤੋਂ ਸੀਜ਼ਨ ਚੱਲਣਾ, ਇਹਦੇ 6 ਮਹੀਨੇ ਚੱਲਣਾ ਸੀਜ਼ਨ ਜੀ।
ਹਾਂਜੀ ਹਾਂਜੀ, ਹੁਣ ਬਾਕੀ ਤਾਂ ਇਹਨਾਂ ਨੂੰ ਵੀ ਆਪਾਂ ਨੂੰ ਇੱਥੇ ਵਾਲਿਆਂ ਨੂੰ ਇਹੀ ਆ ਵੀ ਪਿਆਰ ਨਾਲ ਰਹੋ ਗਾਂਹ ਵੀ, ਹਨਾ, ਨਾ ਕੀ ਆ ਜੇ ਕੋਈ ਕਰਦਾ ਵੀ ਆ ਤੇ ਉਹਨੂੰ ਪਿਆਰ ਨਾਲ ਸਮਝਾ ਲਓ, ਇਕੱਠੇ ਹੋ ਕੇ ਸਮਝਾ ਲਓ।
ਨਹੀਂ ਸਰ, ਜੇ ਕੋਈ ਝਗੜਾ ਵੀ ਕਰਦਾ ਆ, ਦੇਖੋ ਇਹ ਜੇ ਕੋਈ ਝਗੜਾ ਵੀ ਕਰਦਾ ਹੈ ਤਾਂ ਉਸ ਦਾ ਪੁਲਿਸ ਨੂੰ ਦੱਸੋ, ਤੁਸੀਂ ਸਥਾਨਕ ਲੋਕਾਂ ਦੱਸੋ।
ਹਾਂਜੀ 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 ਹਾਂਜੀ, ਪੁਲਿਸ ਨੂੰ ਕਰ ਲਓ, ਜਾਂ ਤੁਹਾਨੂੰ ਪਤਾ ਵੀ ਇਹ ਵਿਚਾਰੇ ਆਏ ਆ ਸਿਰਫ ਸੈਰ ਕਰਨ ਆਏ ਆ, ਸ਼ੁਗਲ ਮੇਲਾ ਕਰਨ ਆਏ ਆ, ਤੇ ਥੋੜਾ ਜਿਹਾ ਤਾਂ ਬਰਦਾਸ਼ਤ ਕਰਨਾ ਚਾਹੀਦਾ।
ਹਾਂ, ਹੁਣ ਬਹੁਤ ਸਾਰੇ ਜਿਹੜੇ ਸਥਾਨਕ ਹੋਟਲਾਂ ਵਾਲੇ ਆ, ਉਹਨਾਂ ਦੇ ਮਨ 'ਚ ਵੀ ਇਸ ਗੱਲ ਦਾ ਡਰ ਹੈ ਕਿ ਸਾਡੇ ਟੂਰਿਜ਼ਮ ਤੇ ਫਰਕ ਪੈਣਾ ਜੀ ਇਸ ਗੱਲ ਦਾ
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ। ਜੇ ਹੁਣ ਸਾਨੂੰ ਵੀ ਲੱਗਦਾ, ਸਾਨੂੰ ਉੱਥੇ ਪਤਾ ਹੁੰਦਾ, ਸ਼ਾਇਦ ਅਸੀਂ ਵੀ ਹੋਰ ਪਾਸੇ ਕਿਤੇ ਨਿਕਲ ਜਾਂਦੇ, ਹੈ ਕਿ ਨਹੀਂ, ਇੱਥੇ ਦੀ ਆਉਣ ਦੀ ਬਜਾਏ।
ਜੀ।
ਬਾਕੀ ਤਾਂ ਇਹਨਾਂ ਨੂੰ ਵੀ
ਸਰ, ਇਸ ਮਾਮਲੇ ਦੇ ਵਿੱਚ 8 ਬੰਦੇ ਅਰੈਸਟ ਕਰ ਲਏ, 5 ਪਰਸੋਂ ਕੀਤੇ ਸੀ, 3 ਰਾਤੀ ਕੀਤੇ ਨੇ, ਤਾਂ ਪੁਲਿਸ ਵੀ ਆਪਣੀ ਕਾਰਵਾਈ ਕਰ ਰਹੀ ਆ, ਇਹ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ
ਭਾਜੀ। ਪ੍ਰਸ਼ਾਸਨ ਤੇ ਆਪਣੀ ਕਾਰਵਾਈ ਕਰਨਗੇ ਕਰਨਗੇ, ਕਿਉਂਕਿ ਨਹੀਂ ਕਰਨਗੇ ਤੇ ਉਹਨਾਂ ਨੂੰ ਨਹੀਂ
ਜੀ?
ਇਹ ਤਾਂ ਬਹੁਤ ਫੇਰ ਮਾੜਾ ਅਸਰ ਪਊ।
ਪਤਾ ਵੀ ਸਾਡੇ ਪੰਜਾਬ ਤੋਂ ਬਿਨਾਂ ਹਿਮਾਚਲ ਚੱਲ ਹੀ ਨਹੀਂ ਸਕਦਾ, ਸਾਡੇ ਪੰਜਾਬ ਤੋਂ ਬਿਨਾਂ ਹਿਮਾਚਲ ਨਹੀਂ ਚੱਲ ਸਕਦਾ।
ਹੂੰ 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 ਹੂੰ
ਇਹ ਸਾਰੇ ਹੋਟਲ ਖਾਲੀ ਹੋ ਜਾਣਗੇ ਭਾਈ ਸਾਹਿਬ।
ਬਿਲਕੁਲ,
ਇੱਥੇ ਜਿਹੜੇ ਵਿਚਾਰੇ ਗਰੀਬ ਲੋਕ ਆ, ਹਨਾ, ਅੱਜ ਅਗਰ ਉਹਨਾਂ ਕੋਲ ਜੇ ਅੱਛੀ ਜ਼ਿੰਦਗੀ ਜੀ ਰਹੇ ਆ ਤੇ ਟੂਰਿਸਟ ਦੀ ਸਿਰ ਤੇ।
ਹਾਂ
ਇਹ ਜ਼ਰੂਰੀ ਕਿ ਅਸੀਂ ਕਹਿ ਰਹੇ ਕਿ ਇਕੱਲਾ ਪੰਜਾਬ ਹੀ ਆ ਰਿਹਾ, delhi ਤੋਂ ਵੀ ਆਉਂਦੇ ਨੇ, ਸਾਡੇ J&K ਤੋਂ ਵੀ ਆਉਂਦੇ ਭਾਈ ਸਾਹਿਬ।
ਹਾਂ ਬਿਲਕੁਲ, delhi J&K ਤੋਂ ਸਾਰੇ ਆਉਂਦੇ।
ਇਹ ਸਾਰਿਆਂ ਤੇ ਹੀ ਅਸਰ ਪੈਣਾ ਭਾਈ ਸਾਹਿਬ। ਜੇ ਪ੍ਰਸ਼ਾਸਨ ਸਾਡੇ ਲੋਕਾਂ ਦੀ ਮਦਦ ਨਹੀਂ ਕਰੇਗਾ ਤੇ ਬੜਾ ਗਲਤ ਪ੍ਰਭਾਵ ਪਏਗਾ ਕਿ ਇਹ ਟੂਰਿਸਟ ਸਾਡਾ ਇੱਥੋਂ ਆਉਣਾ ਬੰਦ ਹੋ ਜਾਏਗਾ।
ਹੂੰ
ਅੱਗੇ ਤੁਹਾਨੂੰ ਪਤਾ ਕਰੋਨਾ ਦੇ ਵਿੱਚ ਇਹ ਹਿਮਾਚਲ ਦੇ ਵਿੱਚ ਕਰੋਨਾ ਦੇ ਟਾਈਮ ਤੇ ਟੂਰਿਸਟ ਨਹੀਂ ਆਇਆ ਤੇ ਇਹਨਾਂ ਦੇ ਜੋ ਪ੍ਰਭਾਵ ਸੀ, ਹੋਟਲ ਬੰਦ ਹੋ ਗਏ ਸੀ, ਹੋਟਲਾਂ ਦੇ ਖਰਚੇ ਨਹੀਂ ਉਹਨਾਂ ਦੇ ਘਟੇ ਸੀ, ਕਿਉਂਕਿ ਉਹਨਾਂ ਨੂੰ ਬਿਜਲੀ ਦੇ ਬਿੱਲ ਤੇ ਕਿਰਾਏ ਤੇ ਪਈ ਜਾਣੇ ਸਾਰਾ ਕੁਝ ਹੀ।
ਹਾਂ ਬਿਲਕੁਲ, ਹੂੰ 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 ਪਈ ਜਾਣੇ ਜੀ, ਪਈ ਜਾਣੇ, ਬਿਲਕੁਲ।
ਇਸ ਕਰਕੇ ਇਹ ਸਰਕਾਰ ਨੂੰ ਚਾਹੀਦਾ ਵੀ ਸਾਡੇ punjab ਦੇ ਲੋਕਾਂ ਦੀ ਹੈਲਪ ਕਰਨ, ਕਿਉਂਕਿ ਸਾਡੇ ਪੰਜਾਬੀ ਇੱਥੇ ਆ ਕੇ ਆਪਣਾ ਇਹ ਪਰਿਵਾਰਾਂ ਨਾਲ ਆਉਂਦੇ ਨੇ, ਮਜ਼ੇ ਲੈਂਦੇ ਆ ਕੇ, ਬਸ ਸਾਰਾ ਚੱਲਦਾ
ਚਲੋ ਇੱਕ ਦੂਸਰੇ ਦੇ ਨਾਲ ਹੀ ਸਾਰਾ ਚੱਲਦਾ ਜੀ।
ਹਾਂਜੀ, ਨਾਲੇ ਜਿਹਨੇ ਵੀ ਇਹ ਕੰਮ ਕੀਤਾ ਉਹਨੂੰ ਕੜੀ ਤੇ ਕੜੀ ਸਜ਼ਾ ਮਿਲਣੀ ਚਾਹੀਦੀ ਆ, ਜੇ ਉਹਨਾਂ ਨੇ ਗਲਤ ਕੀਤਾ ਵਾ ਤਾਂ।
ਭਾਜੀ।
ਜੀ।
ਬਿਲਕੁਲ।
ਤਾਂ ਬਿਲਕੁਲ ਇੱਥੇ ਜਿਹੜੇ ਇਹ ਵਿਚਾਰ ਨੇ punjab ਤੋਂ। ਸਰ, ਤੁਸੀਂ ਵੀ ਕਿੱਥੋਂ ਆਏ ਹੋ? ਤੁਸੀਂ ਅੰਮ੍ਰਿਤਸਰ ਤੋਂ, ਤੁਸੀਂ ਤਾਂ ਸਾਡੇ ਸ਼ਹਿਰ ਤੋਂ ਹੀ ਆਏ ਜੇ।
ਅੰਮ੍ਰਿਤਸਰ। ਹਾਂਜੀ,
ਸਰ, ਅੰਮ੍ਰਿਤਸਰ ਤੋਂ ਇੱਧਰ ਆਓ, ਸਾਹਮਣੇ ਆਓ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਰਾਜਾ।
ਰਾਜਾ। ਰਾਜਾ ਜੀ, ਤੁਸੀਂ ਕਦੋਂ ਆਏ ਸੀ ਇੱਥੇ?
ਕੱਲ੍ਹ ਹੈ ਜੀ
ਕੱਲ੍ਹ ਆਏ। ਰਾਜਾ ਜੀ, ਇੱਥੇ ਜਿਹੜੀ ਪਰਸੋਂ ਚੌਥੇ ਘਟਨਾ ਵਾਪਰੀ ਆ, ਬੜੀ ਇੱਕ ਦੁਖਦ ਘਟਨਾ।
ਸਾਨੂੰ।
ਆਪਣੇ ਜਿਸ ਤਰ੍ਹਾਂ ਮੁੰਡੇ ਆਉਂਦੇ ਘੁੰਮਣ ਫਿਰਨ, ਇਲਜ਼ਾਮ ਇਹ ਲੱਗਾ ਕਿ ਸਵੇਰੇ 10 ਵਜੇ ਉਹਨਾਂ ਨੇ ਸ਼ਾਇਦ ਆ ਕੇ ਸ਼ਰਾਬ ਦੀ ਉਹਨਾਂ ਕੋਲ ਬੋਤਲ ਸੀ, ਇਸ ਤੋਂ ਬਾਅਦ ਝਗੜਾ ਆਇਆ, ਇਸ ਲੋਕਲ ਦੁਕਾਨਦਾਰਾਂ ਨੇ ਕੁੱਟਮਾਰ ਕਰਕੇ ਉਹਨੂੰ ਮਾਰਤਾ। ਇਸ ਘਟਨਾ ਨੂੰ ਲੈ ਕੇ ਕੀ ਅਸਰ ਤੁਸੀਂ ਦੇਖਦੇ ਹੋ ਰਾਜਾ ਜੀ, ਐਜ਼ it, ਕਿਉਂਕਿ ਤੁਸੀਂ ਵੀ ਮੁੰਡੇ ਖੁੰਡੇ ਹੋ?
ਭਾਈ ਸਾਨੂੰ ਵੀ ਨਾ ਸਾਨੂੰ ਵੀ ਕੱਲ੍ਹ ਹੀ ਆ ਕੇ ਇੱਥੇ ਪਤਾ ਲੱਗਾ ਕਿ ਆਹ ਕੰਮ ਹੋਇਆ। ਜੇ ਪਤਾ ਲੱਗਾ ਹਨਾ, ਜਿਸ ਤਰ੍ਹਾਂ ਘਰ ਦੇ ਨਾਲ ਹੀ ਹਨਾ, ਡਰਦੇ ਲੋਕ ਇੱਥੇ ਹਨਾ।
ਹਾਂ,
ਇੱਥੇ ਜਿੰਨੇ ਵੀ ਆਉਣਾ ਉਹਨੇ ਇਕੱਲਾ ਆਉਣਾ, ਫੈਮਿਲੀ ਨਾਲ ਲੜਨ ਤੇ ਆਉਣਾ ਨਹੀਂ ਕਿਸੇ ਨੇ ਹਨਾ। ਫਿਰ ਇਹ ਚੀਜ਼ ਤੋਂ ਡਰਦਾ ਬੰਦਾ। ਜੇ ਸਾਨੂੰ ਵੀ ਪਤਾ ਲੱਗਦਾ ਤੇ ਆਪਾਂ ਇੱਥੇ ਨਹੀਂ ਆਉਣਾ।
ਓਕੇ, ਇਹ ਤੁਹਾਨੂੰ ਫਿਰ ਇੱਥੇ ਆ ਕੇ ਪਤਾ ਲੱਗਾ?
ਹਾਂ, ਡਲਹੌਜੀ ਚੱਲ ਜਾਣਾ ਸੀ ਜਾਂ ਕਿਤੇ। ਸਾਨੂੰ ਵੀ ਕੱਲ੍ਹ ਇੱਥੇ ਆ ਕੇ ਪਤਾ ਲੱਗਾ। ਜੇ ਪਹਿਲੇ ਪਤਾ ਲੱਗਦਾ ਤੇ ਆਪਾਂ ਵੀ ਇੱਥੇ ਨਹੀਂ, ਕੈਂਸਲ ਕਰ ਦੇਣਾ ਸੀ।
ਪਤਾ ਲੱਗਾ ਤੁਹਾਨੂੰ। ਇੱਕ ਸਰ, ਐਜ਼ ਏ ਯੰਗ ਤੁਸੀਂ ਤੇ ਨੌਜਵਾਨ ਹੋ, ਕਿ 30 31 ਸਾਲ ਦੀ ਉਮਰ ਸੀਗੀ ਨਵਦੀਪ ਦੀ ਵੀ। ਦੇਖੋ, ਆਉਂਦੇ ਨੇ ਖਾਂਦੇ ਪੀਂਦੇ ਸਾਰੇ ਰਾਤ, ਲੱਗਦਾ ਕਿ ਦਿਨੇ ਆ ਕੇ ਜਿਹੀ ਨੌਬਤ ਹੁੰਦੀ ਕਿ ਦਿਨੇ ਹੀ ਕੋਈ ਆ ਕੇ ਓਪਨਲੀ ਇੱਥੇ ਸ਼ਰਾਬ ਪੀਣ ਲੱਗ ਪਿਆ ਹੋਏਗਾ।
ਪਹਿਲੀ ਗੱਲ ਤੇ ਇਹੋ ਜਿਹਾ ਕੰਮ ਹੋਇਆ ਨਹੀਂ ਹੋਣਾ। ਜੇ ਹੋਇਆ ਵੀ ਤਾਂ ਕਿਸੇ ਨੂੰ ਮਾਰ ਥੋੜ੍ਹੀ ਦੇਣਾ ਹੱਲ ਆ।
ਹਾਂ
ਕੋਈ ਪੁਲਿਸ ਕੰਪਲੇਂਟ ਕਰਦੇ,
ਇਹਦਾ ਹੱਲ ਭਾਜੀ ਕੋਈ
ਹਾਂ,
ਕਿਸੇ ਨੂੰ ਮਾਰਨਾ, ਕਿਸੇ ਨੂੰ ਕੋਈ ਇਹ
ਮਾਰਨ ਦਾ ਹੱਲ ਥੋੜ੍ਹਾ ਜਿਹਾ।
ਕਿਉਂਕਿ ਇਹ ਸਥਾਨਕ ਸਾਰੇ ਇਕੱਠੇ ਹੋ ਗਏ ਇੱਥੇ ਜੀ, 8-10 ਜਾਣੇ ਦੁਕਾਨਦਾਰ, 8 ਕਹਿਣ ਵਾਲੇ ਤੇ ਕਹਿੰਦੇ 20 ਜਾਣੇ ਸੀ ਉਹਨਾਂ ਦੇ ਮੁੰਡੇ।
ਹੱਕ ਨਹੀਂ ਕਿਸੇ ਨੂੰ ਮਾਰ ਦੇਣਾ। ਹਾਂਜੀ, ਇੱਕ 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 ਬੰਦੇ ਨੂੰ ਆਪਾਂ 20 ਜਣੇ ਮਾਰਾਂਗੇ ਤੇ ਉਹ ਮਰਨਾ ਹੀ ਆ ਉਹਨੇ ਵਿਚਾਰੇ ਨੇ ਹਨਾ, ਇਕੱਲੇ ਨਾਲ ਇਕੱਲਾ ਜਾਂ ਤੇ ਫਿਰ।
ਇਹ ਇਸ ਗੱਲ ਨਾਲ ਜਿਵੇਂ ਤੁਸੀਂ ਰਾਜਾ ਜੀ ਕਿਹਾ, ਮੈਂ ਵੀਰ ਜੀ ਨਾਲ ਵੀ ਗੱਲ ਕਰਦਾ। ਰਾਜਾ ਜੀ, ਜਿਵੇਂ ਜਦੋਂ ਇਸ ਗੱਲ ਦੀ ਆਉਂਦੀ ਹੈ ਤੇ ਫਿਰ ਇਹਨਾਂ ਦਾ ਆਪਣਾ ਨੁਕਸਾਨ ਹੀ ਹੈ ਨਾ, ਲੋਕੀ ਇੱਧਰ ਆਉਣ ਲੱਗੇ ਫਿਰ ਮੂੰਹ ਤੇ ਨਹੀਂ ਨਾ ਕਰਨਗੇ,
ਭਾਜੀ ਵੇਖੋ, ਜੇ ਇੱਥੇ ਇੰਨੀ ਦੁਨੀਆ ਆਉਂਦੀ, ਇੰਨਾ ਟੂਰਿਸਟ ਆਉਂਦਾ, ਇਹਨਾਂ ਦਾ ਕਿੰਨਾ ਵਧੀਆ ਖਰਚਾ ਚੱਲਣ ਦਿਆ।
ਕਾਰੋਬਾਰ ਚੱਲਦਾ।
ਜੇ ਇੱਥੇ ਆਏਗਾ ਕੋਈ ਨਹੀਂ ਤਾਂ ਕਿਸ ਤਰ੍ਹਾਂ ਚੱਲੇਗਾ ਕੰਮ? ਫਿਰ ਕਿੱਦਾਂ ਖਰਚਾ ਚੱਲੇਗਾ ਇਹਨਾਂ ਦਾ ਹਨਾ?
ਖਰਚਾ ਇਹਨਾਂ ਦਾ ਚੱਲੇਗਾ।
ਕਿ ਜਿਸ ਤਰ੍ਹਾਂ ਦੁਕਾਨਦਾਰ ਵਾਸਤੇ ਤੇ ਗਾਹਕ ਰੱਬ ਹੀ ਹੈ ਨਾ।
ਤੁਸੀਂ ਅੰਮ੍ਰਿਤਸਰ ਤੋਂ, ਕਿੰਨਾ ਟੂਰਿਸਟ ਆਉਂਦਾ ਅੰਮ੍ਰਿਤਸਰ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਨੂੰ ਆਪਣੇ ਬੜੇ ਮਿਲੇ ਆ ਤੇ ਮਤਲਬ ਜਦੋਂ ਦਾ ਪਤਾ ਲੱਗਾ ਸਾਡੇ ਤੇ ਮੂਡ ਨਹੀਂ ਹਨਾ ਨਾ ਕਦੀ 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 ਹੁੰਦੀ ਨਹੀਂ।
ਗੁਰੂ ਦੀ ਨਗਰੀ ਆ। ਹਾਂ, ਆਉਂਦੇ। ਕਦੀ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਟੂਰਿਸਟ ਨਾਲ ਹੁੰਦੀ ਹੈ, ਸੁਣੀ ਕਦੀ?
ਉੱਥੇ ਤੇ ਸਗੋਂ ਟੂਰਿਸਟ ਦਾ ਸਾਥ ਦਿੰਦੇ ਆ। ਉੱਥੇ ਜੇ ਕੋਈ ਹੋ ਵੀ ਜਾਵੇ, ਸਾਰੇ ਉਹਦੇ ਵੱਲੋਂ ਗੱਲ ਕਰਦੇ ਉੱਥੇ।
ਸ਼ਨੀ ਐਤਵਾਰ, ਸ਼ਨੀਚਰਵਾਰ, ਐਤਵਾਰ ਹੈ, ਤਕਰੀਬਨ ਸਾਰਾ punjab, ਅੰਮ੍ਰਿਤਸਰ, ਜਲੰਧਰ, ਲੁਧਿਆਣੇ ਦੇ ਲੋਕ ਇੱਥੇ ਹੁੰਦੇ ਨੇ।
ਹਾਂ, ਹਰਿਮੰਦਰ ਸਾਹਿਬ। ਹਾਂਜੀ, ਹਰਿਮੰਦਰ ਸਾਹਿਬ। ਹਾਂਜੀ ਹਾਂਜੀ ਹਾਂਜੀ, ਪਰ ਹੁਣ ਫਰਕ ਪਏਗਾ, ਬਹੁਤ ਫਰਕ ਪਏਗਾ।
ਔਰ ਜਿਹੜੀ ਇਹਨਾਂ ਦੀ ਕਾਰਵਾਈ ਪੁਲਿਸ ਨੇ ਤੇ ਕੀਤੀ, 8 ਜਣਿਆਂ ਨੂੰ ਅਰੈਸਟ ਕੀਤਾ, ਤੁਹਾਨੂੰ ਲੱਗਦਾ ਕਿ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ? ਬਿਲਕੁਲ।
ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜਿਹੜਾ ਅੱਗੋਂ ਤੋਂ ਕੋਈ ਫੈਮਿਲੀ ਨਾ ਆਵੇ ਤੇ ਆਪਣੇ ਆਪ ਨੂੰ ਸੇਫ ਤੇ ਸਮਝੇ ਇੱਥੇ।
ਰਾਜਾ ਜੀ, ਇੱਕ ਗੱਲ ਦੱਸਿਓ, ਜਿਹੜੀ ਦੇਖੋ ਜਿੰਨੀ ਮਰਜ਼ੀ ਕੋਈ ਹੁੱਲੜਬਾਜੀ ਕਰੇ, ਪਰ ਇੱਕ ਦਾਇਰਾ ਤੇ ਹੁੰਦਾ ਨਾ, ਕੋਈ ਆਪਸ ਦੇ ਵਿੱਚ ਇੰਜੋਏ ਕਰਦੇ ਮੁੰਡੇ, ਕਰਦੇ ਇੰਜੋਏ ਜੀ।
ਕਿਸੇ ਨੂੰ ਜਾਂ ਕੋਈ ਛੇੜਿਆ ਹੋਵੇ ਜਾਂ ਕਿਸੇ ਨੂੰ ਕੋਈ ਗਲਤ ਕੀਤਾ, ਫਿਰ ਬੰਦਾ ਕਹਿੰਦਾ ਯਾਰ, ਫਿਰ ਵੀ ਚੱਲ ਜੋ ਵੀ ਹੋਇਆ ਪੁਲਿਸ ਨੂੰ ਫੜਾਉਂਦੇ ਉਹਨੂੰ ਜਾਂ ਕੁਝ ਕਰਦੇ।
ਹਾਂ
ਮਾਰ ਦੇਣਾ ਕੋਈ ਮਸਲੇ ਦਾ ਹੱਲ ਨਹੀਂ ਹੈ।
ਜੀ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਬੀ ਧੁੰਨਾ ਜੀ।
ਧੁੰਨਾ ਸਾਹਿਬ, ਤੁਸੀਂ ਵੀ ਅੰਮ੍ਰਿਤਸਰੋਂ ਆਏ, ਗੁਰੂ ਬਾਜ਼ਾਰ ਬੰਦ ਹੋਣਾ ਜੀ ਇਸ ਕਰਕੇ।
ਹਾਂਜੀ ਹਾਂਜੀ ਹਾਂਜੀ, ਛੁੱਟੀ ਹੈ ਜੀ, ਹਾਂਜੀ ਬਿਲਕੁਲ ਜੀ।
ਹਾਂ, ਤਾਂ ਬਹੁਤ ਸਾਰੇ ਸਾਥੀ ਸਾਨੂੰ ਮਿਲੇ ਗੁਰੂ ਬਾਜ਼ਾਰ ਦੇ ਵੀ। ਧੁੰਨਾ ਸਾਹਿਬ, ਇਹ ਦੱਸੋ, ਤੁਹਾਨੂੰ ਇਹ ਘਟਨਾ ਦਾ ਕਦੋਂ ਪਤਾ ਲੱਗਾ?
ਸਰ, ਮੈਨੂੰ ਇੱਥੇ ਆ ਕੇ ਪਤਾ ਚੱਲਿਆ ਜੀ।
ਇੱਥੇ ਆ ਕੇ ਪਤਾ ਲੱਗਾ।
ਹਾਂ, ਜੇ ਕਿਤੇ ਘਰ ਪਤਾ ਚੱਲ ਜਾਂਦਾ ਤੇ ਸਾਡੇ ਮਾਂ ਪਿਓ ਨੂੰ ਪਤਾ ਲੱਗਦਾ ਤੇ ਉਹਨਾਂ ਨੇ ਆਉਣ ਹੀ ਨਹੀਂ ਦੇਣਾ ਸੀ ਸਾਨੂੰ।
ਪਹਿਲਾਂ ਦਾ ਹਾਂ, ਪਹਿਲਾਂ ਦਾ ਤੁਹਾਡਾ ਪ੍ਰੋਗਰਾਮ ਬਣਿਆ ਹੋਣਾ ਨਾ?
ਹਾਂਜੀ, ਪਹਿਲਾਂ ਹੀ ਪ੍ਰੋਗਰਾਮ ਬਣਿਆ ਸੀ।
ਤਾਂ ਯਾਰ ਜਿਹੜੀ ਇਸ ਤਰ੍ਹਾਂ ਦੀ ਘਟਨਾ ਧੁੰਨਾ ਸਾਹਿਬ ਵਾਪਰੀ ਹੈ, ਕੀ ਫਰਕ ਪਾਉਂਦੀ ਹੈ ਟੂਰਿਜ਼ਮ ਦੇ ਉੱਤੇ ਔਰ ਕਿੰਨਾ ਕੁ ਇਸ ਦੇ ਉੱਤੇ ਅਸਰ ਪੈਂਦਾ ਹੈ?
ਸਰ, ਬਹੁਤ ਵੱਡਾ ਫਰਕ ਪੈਂਦਾ ਜੀ। ਵੇਖੋ, ਅੱਧਾ ਤੇ ਵੇਖੇ ਹਿਮਾਚਲ 'ਚ ਪੰਜਾਬ ਦੇ ਸਿਰ ਤੇ ਤੁਰਿਆ ਫਿਰਦਾ ਜੇ। ਜੇ ਇਹ ਪੰਜਾਬ ਹੀ ਆਉਣਾ ਬੰਦ ਹੋ, ਇਹਨਾਂ ਨੂੰ ਚਾਹੀਦਾ ਕਿ ਸੋ ਇਹਨਾਂ ਦੀ ਇੱਜ਼ਤ ਕਰਨੀ, ਇਹਨਾਂ ਦਾ ਰਿਗਾਰਡ ਕਰਨਾ ਚਾਹੀਦਾ ਕਿ ਹਾਂ ਜੀ, ਇਹਨਾਂ ਕਰਕੇ ਹੀ ਰੋਟੀ ਖਾ ਰਹੇ, ਪਰਿਵਾਰ ਬੱਚੇ ਪਾਲ ਰਹੇ ਨੇ।
ਭਾਈਚਾਰਕ ਸਾਂਝ ਹੈ ਜੀ ਇੱਕ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਤਾਂ ਅਜਿਹੀਆਂ ਘਟਨਾਵਾਂ ਹੁਣ ਇਹ ਤੁਸੀਂ ਕੀ ਸੋਚਦੇ ਜੇ ਕਿ ਜਿਵੇਂ ਕਹਿ ਰਹੇ ਨੇ ਕਿ ਆ ਕੇ ਉਹਨੇ ਕੋਲਡ ਡਰਿੰਕ ਦੀ ਬੋਤਲ ਮੰਗੀ, ਉਹਨਾਂ ਨੇ ਕਿਹਾ ਖਰੇ ਕਥਿਤ ਤੌਰ ਤੇ ਦਾਰੂ ਦੀ ਗੱਲ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਭਾਜੀ, ਤੁਸੀਂ ਆਪ ਸਮਝਦਾਰ ਜੇ ਕਿ ਇਸ ਤਰ੍ਹਾਂ ਕਦੀ ਹੋ ਸਕਦਾ ਵਾ? ਐਡੇ ਕੋਈ ਬੇਵਕੂਫ ਤਾਂ ਹੈਗਾ ਨਹੀਂ ਹੈ।
ਹਾਂ, ਜਿਹਨੇ ਦਾਰੂ ਪੀਣੀ ਉਹ ਆਪਣੇ ਹੋਟਲ 'ਚ ਵੀ ਪੀ ਸਕਦਾ, ਗੱਡੀ 'ਚ ਵੀ ਪੀ ਸਕਦਾ ਜੀ, ਪਰਦੇ ਨਾਲ ਪੀ ਸਕਦਾ ਜੀ।
ਹਾਂ, ਪੀ ਸਕਦਾ, ਬਿਲਕੁਲ ਪੀ ਸਕਦਾ ਜੀ। ਹਾਂ, ਬਿਲਕੁਲ ਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਇੱਥੇ ਸਰ ਲੋਕਲ ਕੁਝ ਟੈਕਸੀਆਂ ਵਾਲੇ, ਜੋ ਜਾਣਕਾਰੀ ਮਿਲੀ ਹੈ, ਜੋ ਆਈ ਵਿਟਨੈਸ ਪੁਲਿਸ ਨੇ ਦੱਸਿਆ ਜੀ, ਲੋਕਲ ਦੁਕਾਨਦਾਰ ਸੀ ਜੋ ਝਗੜਾ ਨਾਲ ਟੈਕਸੀਆਂ ਵਾਲੇ ਵੀ ਪੈ ਗਏ।
ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਸਰ, ਏਕਾ ਜੀ ਇਹਨਾਂ ਦਾ ਬਸ ਗੱਲ ਹੈ ਕਿ ਗੱਲ ਹੈ ਚੱਕਰ ਜੀ।
ਠੀਕ ਹੈ, ਅੱਜ ਕੱਲ੍ਹ ਲੋਕਲ ਹੋ ਜਾਂਦਾ।
ਹੋਰ ਸਭ ਵਧੀਆ, ਠੀਕ ਠਾਕ ਜੀ? Thank you.
Thank you ਜੀ, thank you Dhunna ਸਾਹਿਬ। ਤਾਂ ਇਹ ਤਮਾਮ ਅੰਮ੍ਰਿਤਸਰ ਦੇ ਜਿਹੜੇ ਇਹ ਦੁਕਾਨ ਇੱਥੇ ਲੋਕ ਜਿਹੜੇ ਪਹੁੰਚ ਰਹੇ ਸੀ, ਗੱਲਬਾਤ ਕਰ ਰਹੇ ਸੀ ਸਾਰਿਆਂ ਦੇ ਨਾਲ ਔਰ ਇਸ ਘਟਨਾ ਨੇ ਬਹੁਤ ਜਿਹੜਾ ਅਸਰ ਜਿਹੜਾ ਇਹ ਪਾਇਆ। ਇਹ McLeodGanj ਭਾਗਸੂਨਾਗ ਜਿਹੜਾ ਭਾਗਸੂਨਾਗ ਦੀ ਜਗ੍ਹਾ ਹੈ, ਤਾਂ ਇਸ ਜਗ੍ਹਾ ਦੇ ਉੱਤੇ ਵੱਡੀ ਸੰਖਿਆ ਦੇ ਵਿੱਚ ਜਿਹੜੇ ਵਿਦੇਸ਼ੀ ਨੇ ਉਹ ਵੀ ਇੱਥੇ ਰਹਿੰਦੇ ਨੇ। ਟਿਬੇਟਨ ਕਲੋਨੀ ਵੀ ਜਿਹੜੀ ਹੈ ਇੱਥੇ McLeodGanj ਦੇ ਅਗਲੇ ਪਾਸੇ ਹੈ, ਜਿੱਥੇ ਦਲਾਈ ਲਾਮਾ ਰਹਿੰਦੇ ਨੇ। ਤਾਂ ਇਹ ਤੇ ਟੂਰਿਸਟ ਪਲੇਸ ਹੈ ਔਰ ਇਸ ਜਗ੍ਹਾ ਤੇ ਜਿਵੇਂ ਕਿ ਮੌਸਮ ਤੁਸੀਂ ਦੇਖ ਸਕਦੇ ਹੋ, ਉੱਪਰ ਅਸੀਂ ਦਿਖਾਇਆ ਵੀ ਸੀ, ਤਾਂ ਮੌਸਮ ਤਕਰੀਬਨ ਇਸੇ ਤਰ੍ਹਾਂ ਦਾ ਰਹਿੰਦਾ ਹੈ। ਔਰ ਜਿੰਨੇ ਵੀ ਅਸੀਂ ਗੱਲਬਾਤ ਕੀਤੀ ਹੈ, ਪੰਜਾਬ ਤੋਂ ਜਿਹੜੇ ਲੋਕ ਆਏ ਨੇ ਜਾਂ ਹੋਰ ਵੀ ਜਿਹੜੇ ਪੰਜਾਬ ਦੇ ਟੂਰਿਸਟ ਨੇ, ਉਹ ਆਪਣਾ ਜਿਹੜਾ ਉਹਨਾਂ ਦੇ ਮਨ 'ਚ ਇਸ ਗੱਲ ਦਾ ਦੁੱਖ ਹੈ ਕਿ ਇਹ ਜਿਹੜੀ ਘਟਨਾ ਵਾਪਰੀ ਸੀ ਨਹੀਂ ਵਾਪਰਨੀ ਚਾਹੀਦੀ। ਸਥਾਨਕ ਜਿਹੜੇ ਦੁਕਾਨਦਾਰਾਂ ਨਾਲ ਅਸੀਂ ਕਾਫੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ, ਪਰ ਉਹਨਾਂ ਨੇ ਗੁਰੇਜ਼ ਕੀਤਾ ਗੱਲਬਾਤ ਕਰਨ ਤੋਂ। ਅਸੀਂ ਉਹਨਾਂ ਦਾ ਵਿਊ ਲੈਣ ਲਈ, ਹਾਲਾਂਕਿ ਆਫ the camera ਉਹਨਾਂ ਨੇ ਸਾਡੇ ਨਾਲ ਜ਼ਰੂਰ ਗੱਲਬਾਤ ਕੀਤੀ। ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹ ਕਿਸਮਤ ਸਾਡੀ ਮਾੜੀ ਕਹਿ ਸਕਦੇ ਹਾਂ ਇੱਕ ਟੂਰਿਜ਼ਮ ਦੀ ਕਿ ਕੋਈ ਜਿਹੜੀ ਇਹ ਘਟਨਾ ਵਾਪਰੀ, ਹੁੱਲੜਬਾਜੀ ਜਿਹੜੀ ਹੋਈ ਸੀਗੀ। ਹਾਲਾਂਕਿ ਪੰਜਾਬ ਤੋਂ ਜਿਹੜੇ ਲੋਕ ਆਏ ਨੇ ਉਹਨਾਂ ਦਾ ਜਿਹੜਾ ਮੰਨਣਾ ਹੈ ਤਾਂ ਕਿ ਅਜਿਹੀ ਹੁੱਲੜਬਾਜੀ ਨੌਜਵਾਨ ਜਿਹੜੇ ਕਰਦੇ ਨੇ, ਕੋਈ ਜਿਹੜਾ ਵੀ ਆਉਂਦਾ ਇੰਜੋਏ ਕਰਨ ਆਉਂਦਾ ਤੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਦੇ ਨੇ, ਪਰ ਇਸ ਘਟਨਾ ਨੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਉਠਾ ਦਿੱਤੇ ਨੇ। ਹਿਮਾਚਲ ਪੁਲਿਸ ਨੇ ਜਿਹੜੀ ਇਸ ਮਾਮਲੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਹੈ। 8 ਮੁਲਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਹੋ ਗਏ ਨੇ। ਪਰ ਕਿਉਂਕਿ ਸੀਜ਼ਨ ਜਿਹੜਾ ਹਲੇ ਸ਼ੁਰੂ ਹੋਇਆ ਹੈ, ਪੰਜਾਬ ਤੋਂ ਜਿਹੜੇ ਲੋਕ ਨੇ ਉਹਨਾਂ ਦੇ ਪੰਜਾਬ ਤੋਂ ਟੂਰਿਸਟ ਜਿਹੜੇ ਨੇ ਇੱਥੇ ਲਗਾਤਾਰ ਆਉਂਦੇ ਨੇ, ਤਾਂ ਉਹ ਤਮਾਮ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਠਾ ਰਹੇ ਨੇ। ਤਾਂ ਇੱਕ ਵੱਡੀ ਘਟਨਾ ਇਹ ਜਿਹੜੀ ਵਾਪਰੀ ਹੈ ਧਰਮਸ਼ਾਲਾ ਤੋਂ McLeodGanj ਤੋਂ ਅਗਲੇ ਪਾਸੇ ਭਾਗਸੂਨਾਗ ਵਿਖੇ, ਜਿੱਥੇ ਇੱਕ ਅੱਜ ਤੋਂ 5 ਦਿਨ ਪਹਿਲਾਂ ਇੱਥੇ 5 ਨੌਜਵਾਨ ਜੋ ਫਗਵਾੜਾ ਦੇ ਰਹਿਣ ਵਾਲੇ ਸੀ, ਕਪੂਰਥਲਾ ਜ਼ਿਲ੍ਹੇ ਦੇ, ਤਾਂ ਉਹਨਾਂ ਨੇ ਸੁਬਾਹ ਆ ਕੇ ਇੱਕ ਦੁਕਾਨਦਾਰ ਦੇ ਉੱਤੇ ਨਾਸ਼ਤਾ ਕਰਨਾ ਸੀ, ਇੱਕ ਕਾਫੀ ਸ਼ਾਪ ਸੀ, ਤਾਂ ਉੱਥੇ ਵਿਵਾਦ ਹੋਇਆ। ਦੋਵੇਂ ਤਰ੍ਹਾਂ ਦੇ ਆਪੋ ਆਪਣੇ ਬਿਆਨ ਨੇ। ਕਿਸੇ ਨੇ ਕਿਹਾ ਕਿ ਉਹਨਾਂ ਕੋਲ, ਦੁਕਾਨਦਾਰਾਂ ਮੁਤਾਬਕ ਉਹਨਾਂ ਕੋਲ ਕਥਿਤ ਤੌਰ ਤੇ ਦਾਰੂ ਦੀ ਬੋਤਲ ਸੀ, ਜਦ ਕਿ ਉਹਨਾਂ ਨੇ ਆ ਕੇ ਕੋਲਡ ਡਰਿੰਕ ਮੰਗੀ, ਆਂਡਿਆਂ ਦੇ ਬਾਰੇ ਪੁੱਛਿਆ ਤੇ ਉਸ ਤੋਂ ਬਾਅਦ ਇਹ ਵਿਵਾਦ ਹੋ ਗਿਆ ਤੇ ਝਗੜਾ ਜਿਹੜਾ ਹੋਇਆ, ਤਾਂ ਝਗੜੇ ਤੋਂ ਬਾਅਦ ਆ ਜਿਹੜੀ ਹੱਥੋਂਬਾਈ ਹੋਈ ਤੇ ਉਸ ਤੋਂ ਬਾਅਦ ਸਥਾਨਕ ਜਿਹੜੇ ਟੈਕਸੀ ਵਾਲੇ ਸੀ ਜਾਂ ਸਥਾਨਕ ਦੁਕਾਨਦਾਰ, ਇੱਕ ਭੀੜ ਨੇ ਇਕੱਠੀ ਹੋ ਕੇ ਕਤਲ ਕਰ ਦਿੱਤਾ।
ਇੰਨੀ ਜ਼ਿਆਦਾ ਮਾਰ ਕੁਟਾਈ ਕੀਤੀ ਨਵਦੀਪ ਦੀ ਕਿ ਉਹ ਬੇਸੁੱਧ ਹੋ ਕੇ ਡਿੱਗ ਪਿਆ ਤੇ ਇੱਥੋਂ ਹੀ ਉਹਨੂੰ ਧਰਮਸ਼ਾਲਾ ਦੇ ਜ਼ੋਨਲ ਹਸਪੀਟਲ ਲਿਜਾਇਆ ਗਿਆ। ਹਾਲਾਂਕਿ ਕਾਫੀ ਭੀੜ ਭਾੜ ਵਾਲਾ ਏਰੀਆ ਹੈ, ਤਾਂ ਇੱਥੋਂ ਸਮਾਂ ਵੀ ਜ਼ਰੂਰ ਲੱਗਾ ਹੋਏਗਾ ਧਰਮਸ਼ਾਲਾ ਲੈ ਜਾਂਦਿਆਂ, ਤੇ ਉੱਥੇ ਲੈ ਜਾਂਦਿਆਂ ਡਾਕਟਰ ਨੇ ਉਸ ਨੂੰ ਬਰੋਡ ਡੈਡ ਕਰ ਦਿੱਤਾ। ਉੱਥੇ ਪਹੁੰਚਿਆ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ। ਤਾਂ ਇਹ ਇੱਕ ਦੁਖਦ ਪਹਿਲੂ ਹੈ, ਇੱਕ ਘਟਨਾ ਜਿਹੜੀ ਵਾਪਰੀ ਹੈ ਪੰਜਾਬ ਦੇ। ਇੱਕ ਵਾਰੀ ਫਿਰ ਦੁਕਾਨ ਜਿਹੜੀ ਦਿਖਾ ਦਿੰਦੇ ਆ, ਬੰਦ ਪਈ ਆ ਦੁਕਾਨ, ਆਰੀਅਨ ਕਾਫੀ ਸ਼ਾਪ, ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇਸ ਦੁਕਾਨ ਦੇ ਉੱਤੇ ਉਹ ਕਾਫੀ ਪੀਣ ਜਿਹੜੇ ਜ਼ਰੂਰ ਨੌਜਵਾਨ ਜਿਹੜੇ ਸੀ ਪਹੁੰਚੇ ਸੀ, ਕਾਫੀ ਦੀ ਦੁਕਾਨ ਤੇ ਪਹੁੰਚੇ ਸੀ। ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ, ਕਿਉਂਕਿ ਇਸ ਤਰ੍ਹਾਂ ਦੀਆਂ ਕਾਫੀ ਛੋਟੀਆਂ-ਛੋਟੀਆਂ ਪਾਕਟਸ ਦੇ ਵਿੱਚ ਦੁਕਾਨਾਂ ਬਣੀਆਂ ਨੇ, ਇਸ ਛੋਟੇ ਜਿਹੇ ਏਰੀਏ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ 10-12 ਦੇ ਕਰੀਬ ਛੋਟੀਆਂ-ਛੋਟੀਆਂ ਦੁਕਾਨਾਂ ਜਿੱਥੇ ਲੋਕ ਚਾਹ ਪੀਂਦੇ ਨੇ, ਨਾਸ਼ਤਾ ਕਰਦੇ ਨੇ ਤੇ ਸਵੇਰ ਆਪਣਾ ਇੱਥੋਂ ਇੰਜੋਏ ਬਾਅਦ ਦੇ ਵਿੱਚ ਜਿਹੜੀ ਡੈਸਟੀਨੇਸ਼ਨ ਤੇ ਆਉਂਦੇ ਨੇ। ਹੋਲੀਆਂ ਦੇ ਵਿੱਚ ਪੰਜਾਬ ਦੇ ਜਿਹੜੇ ਗੋਲਡ ਨਾਲ ਜੁੜੇ ਬਾਜ਼ਾਰ ਨੇ ਉਹ ਬੰਦ ਹੋ ਜਾਂਦੇ ਨੇ, ਤਾਂ ਟੂਰਿਸਟ ਉੱਥੋਂ ਵੀ ਕਾਫੀ ਆਉਂਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਘਟਨਾ ਵਾਪਰਨੀ, ਇੱਕ ਕਈ ਤਰ੍ਹਾਂ ਦੇ ਸਵਾਲ ਇੱਥੋਂ ਦੇ ਸਥਾਨਕ ਜਿਹੜੇ ਦੁਕਾਨਦਾਰ ਨੇ ਇਹਨਾਂ ਦੇ ਵਿਵਹਾਰ ਦੇ ਉੱਤੇ ਵੀ ਖੜੇ ਕਰਦੀ ਹੈ, ਕਿਉਂਕਿ ਇਹਨਾਂ ਦੇ ਸਿਰ ਤੇ ਸਾਫ਼ ਕਰ ਦੇਣਾ ਚਾਹੁੰਦੇ ਕਿ ਜੇਕਰ ਟੂਰਿਸਟ ਹੀ ਬੰਦ ਹੋ ਜਾਵੇਗਾ, ਜਿਵੇਂ ਸਾਨੂੰ ਹੋਟਲ ਵਾਲੇ ਨੇ ਜ਼ਿਕਰ ਕੀਤਾ ਕਿ ਕੋਵਿਡ ਦੇ ਵਿੱਚ ਜਦੋਂ ਇੱਥੋਂ ਟੂਰਿਜ਼ਮ ਪੂਰੀ ਤਰ੍ਹਾਂ ਬੰਦ ਹੋ ਗਿਆ ਸੀ ਤਾਂ ਇੱਥੋਂ ਦੇ ਹੋਟਲਾਂ ਵਾਲਿਆਂ ਨੂੰ ਜਿਹੜੇ ਸੀ ਉਹਨਾਂ ਦਾ ਕਾਰੋਬਾਰ ਅਜਿਹਾ ਪ੍ਰਭਾਵਿਤ ਹੋਇਆ ਕਿ ਹਲੇ ਤੱਕ ਉਹਨਾਂ ਦੇ ਪੈਰ ਨਹੀਂ ਲੱਗੇ। ਤੇ ਜਿਵੇਂ ਜਿਵੇਂ ਹਾਲਾਤ ਨਾਰਮਲ ਹੋਣ ਲੱਗੇ, ਉਸ ਤੋਂ ਬਾਅਦ ਟੂਰਿਜ਼ਮ ਦੁਬਾਰਾ ਚਾਲੂ ਹੋਇਆ ਤਾਂ ਇਹਨਾਂ ਦੇ ਵੀ ਪੈਰ ਲੱਗਣੇ ਜਿਹੜੇ ਉਹ ਸ਼ੁਰੂ ਹੋ ਗਏ। ਤਾਂ ਉਸ ਤੋਂ ਬਾਅਦ ਹਾਲੇ ਤੱਕ ਉੱਭਰੇ ਨਹੀਂ। ਪਰ ਅਜਿਹੇ ਦੇ ਵਿੱਚ ਜਦੋਂ ਪੰਜਾਬ ਦੇ ਟੂਰਿਜ਼ਮ ਦੇ ਉੱਤੇ ਹਿਮਾਚਲ ਦੀ ਜਿਹੜੀ ਹੈ, ਪੰਜਾਬ ਦੇ ਟੂਰਿਸਟ ਦੇ ਉੱਤੇ ਹਿਮਾਚਲ ਦੀ ਜਿਹੜੀ ਟੂਰਿਜ਼ਮ ਇੰਡਸਟਰੀ ਚੱਲਦੀ ਹੈ, ਤਾਂ ਅਜਿਹੇ ਦੇ ਵਿੱਚ ਅਜਿਹੀ ਘਟਨਾ ਜਦੋਂ ਵਾਪਰਦੀ ਹੈ ਤਾਂ ਫਿਰ ਪੰਜਾਬ ਦੇ ਲੋਕ, ਬਹੁਤ ਸਾਰੇ ਟੂਰਿਸਟ ਜਿਵੇਂ ਇੱਥੇ ਦਾਅਵਾ ਕਰ ਰਹੇ ਸੀ ਕਿ ਅਜਿਹੀ ਘਟਨਾ ਜਦੋਂ ਵਾਪਰੇਗੀ ਤਾਂ ਪੰਜਾਬ ਦੇ ਲੋਕ ਫਿਰ ਇਸ ਹਿਮਾਚਲ ਵੱਲ ਕਿਉਂ ਆਉਣਗੇ, ਅਜਿਹੀ ਟੂਰਿਸਟ ਪਲੇਸ ਤੇ ਕਿਉਂ ਆਉਣਗੇ ਜਿੱਥੇ ਉਹਨਾਂ ਦੀ ਜਾਨ ਹੀ ਜਿਹੜੀ ਹੈ ਉਹ ਸੁਰੱਖਿਅਤ ਨਹੀਂ ਹੈ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਤੇ ਕਾਰਵਾਈ ਕਰ ਲਈ ਹੈ, 8 ਮੁਲਜ਼ਮ ਗ੍ਰਿਫਤਾਰ ਕੀਤੇ ਨੇ। 26 ਤਰੀਕ ਤੱਕ ਜਿਹੜੇ 5 ਕੱਲ 5 ਪਰਸੋਂ ਗ੍ਰਿਫਤਾਰੀ ਹੋਈ ਸੀ ਤੇ 3 ਬੀਤੀ ਸ਼ਾਮ ਜਿਹੜੇ ਸਥਾਨਕ ਜਰਨਲਿਸਟ ਨੇ ਸਾਨੂੰ ਜਾਣਕਾਰੀ ਦਿੱਤੀ ਹੈ, 8 ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਔਰ 26 ਤਰੀਕ ਤੱਕ ਰਿਮਾਂਡ ਤੇ ਨੇ। ਤਾਂ ਇਸ ਮਾਮਲੇ ਤੇ ਪੁਲਿਸ ਦੀ ਕਾਰਵਾਈ ਜਾਰੀ ਹੈ ਔਰ ਲਗਾਤਾਰ ਪੁਲਿਸ ਜਿਹੜੀ ਹੈ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, McLeodganj, Dharamshala.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।